ਝਿੰਜਰ ਸਾਹਿਬ, ਗੱਲ ਕੋਈ ਵੀ ਹੋਵੇ ਘੁੰਮ ਕੇ ਸ਼੍ਰੋਮਣੀ ਅਕਾਲੀ ਦਲ ਤੇ ਆ ਜਾਂਦੀ ਆ। ਚਰਚਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੀ ਕਿਉਂ?
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਤੁਹਾਡੀ ਇੱਕ ਗੱਲ ਤੇ ਮੈਨੂੰ ਇਤਰਾਜ਼ ਆ ਥੋੜ੍ਹਾ ਜਿਹਾ। ਤੁਸੀਂ ਸੰਬੋਧਨ ਕਰਦੇ ਹੋਏ ਬੋਲ ਰਹੇ ਸੀ ਕਿ ਹੁਣ ਅਕਾਲੀ ਦਲ ਚਰਚਾ 'ਚ ਹੈ, ਹੁਣ ਨਹੀਂ, ਇੱਕ ਸੌ ਪੰਜ ਸਾਲ ਤੋਂ ਹੀ ਚਰਚਾ 'ਚ। ਜਦੋਂ ਇਹ ਵਰਲਡ ਲੈਵਲ ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਖਰੀ ਆ ਤਾਂ ਕੁਦਰਤੀ ਗੱਲ ਆ ਕਿ ਇਹੋ ਜਿਹੀ ਪਾਰਟੀ ਦੇ ਦੁਸ਼ਮਣ ਵੀ ਵੱਡੇ ਹੋਣਗੇ ਤੇ ਬਾਰ-ਬਾਰ ਹੋਣਗੇ ਤੇ ਸਮੇਂ ਦੀ ਹਕੂਮਤ ਲਗਭਗ ਅਕਾਲੀ ਦਲ ਦੇ ਖਿਲਾਫ ਹੀ ਹੋਏਗੀ। ਫਿਰ ਕਾਂਗਰਸ ਆ ਗਈ, ਸਭ ਤੋਂ ਵੱਧ ਲੰਬਾ ਸਮਾਂ ਕਾਂਗਰਸ ਨੇ ਰਾਜ ਕੀਤਾ, ਤਾਂ ਕਾਂਗਰਸ ਨਾਲ ਅਕਾਲੀ ਦਲ ਸ਼ੁਰੂ ਤੋਂ ਹੀ ਲੜਦਾ ਆ ਰਿਹਾ, ਕਿਉਂਕਿ ਰੌਲਾ ਕੀ ਸੀ? ਕੋਈ ਹੋਰ ਪੋਲੀਟਿਕ ਵੋਟਾਂ ਦਾ ਰੌਲਾ ਤਾਂ ਪੂਰੇ ਵਰਲਡ ਦੀਆਂ ਪਾਰਟੀਆਂ ਦਾ ਆਪਸ ਦੇ ਵਿੱਚ ਹੈ, ਪਰ ਅਕਾਲੀ ਦਲ ਦਾ ਵੋਟਾਂ ਦਾ ਰੌਲਾ ਨਹੀਂ। ਅਕਾਲੀ ਦਲ ਦਾ ਸਿਧਾਂਤਾਂ ਦਾ, ਸੰਸਥਾਵਾਂ 'ਚ ਦਖਲਅੰਦਾਜ਼ੀ ਦਾ, ਉਹਨਾਂ ਦੀ ਪਹਿਰੇਦਾਰੀ ਦਾ, ਆਪਣੇ ਸਟੇਟ ਦੇ ਹੱਕਾਂ ਦੀ ਲੜਾਈ ਦਾ ਰੌਲਾ। ਹਾਲਾਤ ਇੱਥੋਂ ਤੱਕ ਪਹੁੰਚ ਗਏ ਕਿ ਪੋਲੀਟੀਕਲ ਲੜਾਈ ਅੱਜ ਮਰਨ ਮਾਰਨ ਤੱਕ ਚਲੀ ਗਈ। ਇਹ ਇਹ ਕੋਈ ਕਹਿਣ ਦੀ ਗੱਲ ਨਹੀਂ, ਮੇਰੇ ਤੁਹਾਡੇ ਸਾਹਮਣੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਗਈ, ਤਿੰਨ ਮਹੀਨੇ ਬਾਅਦ ਬੰਦਾ ਬਾਹਰ ਆ ਗਿਆ। ਗੱਲ ਹਾਂ,
ਜਿਹੜੇ ਸੱਤ ਚੋਂ ਦੋ ਅਸਤੀਫਾ ਦੇ ਕੇ ਗਏ ਨੇ, ਕਿਉਂ ਦੇ ਕੇ ਗਏ ਨੇ? ਕੁਝ ਕਲੀਅਰ ਕਰ ਦਿਓ।
ਉਹਨਾਂ ਦੇ ਜਿੰਨਾ ਕੁ ਮੈਨੂੰ ਪਤਾ ਉਹਨਾਂ ਦੇ ਅਸਤੀਫਾ ਦੇ ਕੇ ਜਾਣ ਦਾ ਕਾਰਨ, ਕਿਉਂਕਿ ਲਿਖਿਆ ਵੀ ਉਹਨਾਂ ਅਸਤੀਫਾ 'ਚੋਂ ਕਿ ਇੱਥੇ ਬਹੁਤ ਗੱਲਾਂ ਤੇ ਸਹਿਮਤੀ ਨਹੀਂ ਬਣ ਰਹੀ, ਸੋ ਇਸ ਕਰਕੇ ਮਤਲਬ ਹੁਣ ਉਹ ਤਾਂ ਉਹ ਦੱਸ ਸਕਦੇ ਨੇ ਬੈਟਰ।
ਹੂੰ ਹੂੰ ਜਿਵੇਂ ਕਿ
ਮਤਲਬ ਜਿੰਨੀ ਗੱਲ ਆਈ ਹੈ, ਮੈਂ ਹੁਣ ਆਪਣੇ ਕੋਲ ਤੋਂ ਕੋਈ ਗੱਲ ਬਣਾ ਕੇ ਕਹਿ ਦਾਂ ਫਿਰ ਮੈਂ ਉਹਦੀ ਮਾਫੀ ਮੰਗਦਾ, ਫਿਰ ਇਹ ਵੀ ਨਹੀਂ ਗੱਲ ਮੈਂ ਕਰਾਂਗਾ। ਕਿਸਾ ਦੇਖੋ ਕਿਹੋ ਜਿਹੀ ਸਰਕਾਰ ਹੈ, ਕਿਸਾਨ ਕਹਿੰਦੇ ਸਾਨੂੰ ਬਿੱਲ ਨਹੀਂ ਚਾਹੀਦੇ, ਕਹਿੰਦੇ ਦਵਾਂਗੇ ਅਸੀਂ ਤਾਂ ਬਣਾਵਾਂਗੇ, ਅਸੀਂ ਤੁਹਾਡਾ ਫਾਇਦਾ ਕਰਨਾ ਤਾਂ ਤੁਹਾਨੂੰ ਕਾਨੂੰਨ ਬਣਾਵਾਂਗੇ।
ਜੀ
ਮੁਸਲਮਾਨ ਭਾਈਚਾਰੇ ਕਹਿ ਰਿਹਾ ਵੀ ਸਾਨੂੰ ਵਕਫ ਬੋਰਡ ਦੇ ਵਿੱਚ ਆਹ ਆਹ ਜਿਹੜੀ ਹੈ ਬਦਲਾਅ ਦੀ ਲੋੜ ਨਹੀਂ, ਸਾਡਾ ਠੀਕ ਚੱਲ ਰਿਹਾ। ਨਹੀਂ ਨਹੀਂ, ਕਹਿੰਦੇ ਅਸੀਂ ਤੁਹਾਡਾ ਫਾਇਦਾ ਕਰਾਂਗੇ। ਐਸਜੀਪੀਸੀ ਕਹਿ ਰਹੀ ਹੈ ਕਿ ਭਾਈ ਸਾਡੇ ਸਾਡੇ ਸੰਸਥਾਵਾਂ ਠੀਕ ਚੱਲ ਰਹੀਆਂ, ਸਾਡੇ ਜਿਹੜੇ ਤਖਤ ਸ੍ਰੀ ਦਮਦਮਾ, ਤਖਤ ਸ੍ਰੀ ਹਜ਼ੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਕਮੇਟੀ ਤੋੜਤੀ ਕਿ ਸਾਨੂੰ ਆਪਣੇ ਹਿਸਾਬ ਨਾਲ, ਨਾ ਨਾ ਨਾ, ਕਹਿੰਦੇ ਅਸੀਂ ਠੀਕ ਕਰਕੇ ਦਵਾਂਗੇ ਤੁਹਾਨੂੰ।
ਹੂੰ
ਕਹਿੰਦੇ ਮਤਲਬ ਇਹ ਇਹ ਕਿਹੋ ਜਿਹਾ ਫਾਇਦਾ ਬਈ ਜਿਹੜਾ ਲੈਣ ਵਾਲਾ ਫਾਇਦਾ ਕਹਿੰਦਾ ਸਾਨੇ ਲੈਣਾ ਨਹੀਂ। ਸੋ ਇਹ ਇਹ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਦੇਖੋ ਇਹ ਸਪਸ਼ਟ ਕਰਨਾ ਚਾਹੀਦਾ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਭਾਈ ਤੁਸੀਂ ਠੀਕ ਹੈ, ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਕੀ ਤੁਸੀਂ ਸਾਰੀ ਇਸ ਕਮੇਟੀ ਸਹਿਮਤ ਹੈ? ਤੇ ਇੱਥੋਂ ਤੱਕ ਹਾਲਾਤ ਨੇ ਕਿ ਜਿਹੜੇ ਉੱਥੇ ਪੰਜ ਮੈਂਬਰੀ ਕਮੇਟੀ ਦੇ ਫੰਕਸ਼ਨ ਹੁੰਦੇ ਨੇ, ਜਿਹੜੇ ਸਟੇਜ ਤੇ ਬਹਿੰਦੇ ਨੇ, ਉਹਨਾਂ ਤੇ ਵੀ ਇਤਰਾਜ਼ ਆ ਪੰਜ ਮੈਂਬਰੀ ਕਮੇਟੀ ਦੇ ਕਈ ਬੰਦਿਆਂ ਨੂੰ ਕਿ ਇਹ ਬੰਦੇ ਸਟੇਜਾਂ ਤੇ ਸਾਂਝੀਆਂ ਨਾ ਕਰਨ। ਇੱਥੋਂ ਤੱਕ ਵੀ ਇੱਕ ਵੱਡਾ ਲੀਡਰ ਇੱਕ ਫੰਕਸ਼ਨ 'ਚੋਂ ਰੁੱਸ ਕੇ ਚਲਾ ਜਾਂਦਾ ਕਿ ਭਾਈ ਇਹਨੂੰ ਪਿੱਛੇ ਉਹ ਉੱਥੇ ਬਿਠਾਓ, ਕਹਿੰਦੇ ਚੌਥੇ ਪੰਜਵੇਂ ਨੰਬਰ ਤੇ। ਸਾਡੇ ਲੀਡਰ ਸੀ, ਸਾਡੇ ਵਿੱਚੋਂ ਗਏ ਸੀ, ਸਤਿਕਾਰ ਵਜੋਂ ਚੁੱਪ ਸੀ। ਮੈਂ ਕਦੇ ਇਹਨਾਂ ਦੇ ਖਿਲਾਫ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕੀਤੀ, ਮੈਂ ਕਦੇ ਕਿਸੇ ਪਰ ਕੋਈ ਬਿਨਾਂ ਮਤਲਬ ਤੋਂ ਟਿੱਪਣੀ ਨਹੀਂ ਕੀਤੀ।
ਹੂੰ
ਜਿਹੜੇ ਆਗੂਆਂ ਦੇ ਖਿਲਾਫ ਟਿੱਪਣੀ ਕੀਤੀ ਆ, ਜਦੋਂ ਪੂਰਾ ਆਪਾਂ ਨੂੰ ਲੱਗਿਆ ਕਿ ਹੁਣ ਪਾਣੀ ਸਿਰ ਤੋਂ ਲੰਘ ਗਿਆ, ਹੁਣ ਟਿੱਪਣੀ ਕਰਨੀ ਬਣਦੀ ਹੈ।
ਇਕੱਠੇ ਹੋ ਜਾਓਗੇ, ਹੋਣਾ ਚਾਹੀਦਾ।
ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਵੱਖਰੇ ਵੱਖਰੇ ਚੁੱਲ੍ਹੇ ਸਮੇਟ ਕੇ ਇਕੱਠੇ ਹੋਣ, ਪਰ ਇਕੱਠੇ ਹੋਣ ਦੀ ਭੁੰਦੜ ਸਾਹਿਬ ਤਾਂ ਰੋਜ਼ ਕਹਿੰਦੇ ਨੇ ਕਿ ਆਓ ਭਾਈ ਭਰਤੀ ਕਰੋ, ਨਾਲ ਹੋ ਕੇ ਚੱਲੋ ਇਕੱਠੇ।
ਹੂੰ ਹਾਂ
ਇਕੱਠੇ ਹੋਣ ਦੀ ਗੱਲ ਤਾਂ ਕੋਈ ਲੱਗਦੀ ਨਹੀਂ। ਤੇ ਕਮਾਲ ਦੀ ਗੱਲ ਆ, ਇਹ ਬੜੇ ਕਮਾਲ ਦੀ ਗੱਲ ਆ ਵੀ ਇਹਨਾਂ ਮੈਂਬਰਾਂ ਚੋਂ ਜਾਂ ਇਹਨਾਂ ਦੇ ਨਾਲ ਸਟੇਜਾਂ ਤੇ ਬੈਠੇ ਹੋਏ ਲੀਡਰ ਆ, ਹੁਣ ਤੱਕ ਕਿਸੇ ਦਾ ਵਕਫ ਬੋਰਡ ਘੱਟ ਗਿਣਤੀ ਤੇ ਧੱਕਾ ਹੋ ਰਿਹਾ ਬਿਆਨ ਆਇਆ ਨਹੀਂ ਆਇਆ। ਇਹਨਾਂ ਨੇ ਕਿਸਾਨਾਂ ਨੂੰ ਚੱਕ ਚੱਕ ਕੇ ਮਤਲਬ ਮੀਟਿੰਗ ਤੇ ਬੁਲਾ ਕੇ ਹੱਥਕੜੀਆਂ ਲਾ ਲਈਆਂ, ਸਿਰਫ ਫੋਕੇ ਫੋਕੇ ਜੇ ਦੋ ਕੁ ਬਿਆਨ ਦੇ ਕੇ ਵਿਹਲੇ ਹੋ ਗਏ।
ਹੂੰ
ਉਹ ਭਾਈ ਤੁਸੀਂ ਸਾਰਾ ਦਿਨ ਚੈਨਲਾਂ ਤੇ ਅਕਾਲੀ ਦਲ ਦੇ ਲੀਡਰਸ਼ਿਪ ਨੂੰ, ਅਕਾਲੀ ਦਲ ਨੂੰ ਨਿੰਦਦੇ ਹੋ, ਤੁਸੀਂ ਸਾਰਾ ਦਿਨ ਅਕਾਲੀ ਦਲ ਨੂੰ ਸੁਧਾਰਨ ਦੀਆਂ ਗੱਲਾਂ ਕਰਦੇ ਹੋ, ਪਹਿਲਾਂ ਆਪਣੇ ਆਪ ਨੂੰ ਸੁਧਾਰ ਲਓ।
ਉਹ ਸਰਕਾਰ ਜਿਹੜੀਆਂ ਸਰਕਾਰਾਂ ਆਪਣਾ ਅਕਾਲੀ ਦਲ ਬਣਾਉਣਗੀਆਂ, ਉਹ ਕਿਹੋ ਜਿਹਾ ਅਕਾਲੀ ਦਲ ਹੋਵੇਗਾ, ਉਹ ਕਿਹੋ ਜਿਹੇ ਲੀਡਰ ਹੋਣਗੇ ਜਿਹੜੇ ਅੱਜ ਨਹੀਂ ਚੂੰ ਕੱਢ ਰਹੇ, ਕੱਲ੍ਹ ਨੂੰ ਕਿੱਥੋਂ ਬੋਲਣਗੇ? ਮੈਂ ਤੁਹਾਨੂੰ ਕਿਸੇ ਗੱਦੀ ਤੇ ਬਿਠਾ ਦਾਂ ਜਾਂ ਤੁਸੀਂ ਮੈਨੂੰ ਕਿਸੇ ਗੱਦੀ ਤੇ ਬਿਠਾ ਦਿਓ, ਮੈਂ ਤੁਹਾਡੇ ਖਿਲਾਫ ਕਦੋਂ ਬੋਲੂੰਗਾ? ਇਹ ਹਾਲਾਤ ਨੇ। ਸੋ ਇਹ ਬਿਲਕੁਲ ਗੁੰਮਰਾਹ ਕਰ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਆੜ ਹੇਠ। ਮੈਂ ਸਮਝਦਾ ਕਿ ਸਿੱਖ ਸੰਗਤ ਨੂੰ ਗੁੰਮਰਾਹ ਕਰ ਰਹੇ ਨੇ। ਅਕਾਲੀ ਦਲ ਹੋਰ ਵੀ ਬਹੁਤ ਨੇ। ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਦਾ ਵੀ ਅਕਾਲੀ ਦਲ ਆ, ਨਵੇਂ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਵੀ ਆਪਣਾ ਅਕਾਲੀ ਦਲ ਬਣਾ ਲਿਆ। ਹਰੇਕ ਲੋਕਤੰਤਰ ਹੈ, ਕੋਈ ਬਣਾ ਸਕਦਾ, ਆਪਣੀ ਆਪਣੀ ਆਜ਼ਾਦੀ ਆ, ਹਰੇਕ ਦੇ ਆਪਣੇ ਆਪਣੇ ਏਜੰਡੇ ਨੇ।
ਪਰ ਜੇ ਇਹ ਬਣਾਉਂਦੇ ਨੇ ਫਿਰ ਤੁਹਾਨੂੰ ਕੀ ਦਿੱਕਤ ਹੈ?
ਬਣਾ ਲੈਣੇ ਯਾਰ, ਸਾਨੂੰ ਕੀ ਚੱਕਰ ਹੈ? ਪਰ ਉਹ ਘੱਟੋ ਘੱਟ ਸ਼੍ਰੋਮਣੀ ਅਕਾਲੀ ਦਲ ਨੂੰ ਨਿੰਦ ਕੇ ਨਾ ਨਾ ਬਣਾਉਣ।
ਹੂੰ
ਉਹ ਕਹਿਣ ਕਿ ਸਾਨੇ ਭਾਈ ਇਹਨਾਂ ਚੋਂ ਸਾਰੇ ਮੁੱਖ ਮੰਤਰੀ ਨੇ।
ਅੱਛਾ, ਪੰਜੇ ਜਿਹੜੇ ਮੈਂਬਰ ਆ
ਮੈਂ ਕਿਹਾ ਜੀ ਸਾਰੇ ਮੁੱਖ ਮੰਤਰੀ, ਮੈਂ ਜਿਹੜੇ ਬਾਹਰ ਦਸ ਪੰਦਰਾਂ ਜਿਹੜੇ ਅਯਾਲੀ ਸਾਹਿਬ ਵੀ, ਉਹ ਵੀ ਮੁੱਖ ਮੰਤਰੀ ਦਾ ਸੁਪਨਾ ਲਈ ਬੈਠੇ ਨੇ।
ਨਾਲ ਨਹੀਂ, ਕੋਈ ਸਪੈਸੀਫਿਕ ਇੱਕ ਦੋ ਬੰਦਿਆਂ ਦੇ ਨਾਂ ਮੁੱਖ ਮੰਤਰੀ ਬਣਨਾ ਚਾਹੁੰਦੇ। ਦੋ ਦਿਨ ਪਹਿਲਾਂ ਵਿਕਰਮ ਮਜੀਠੀਆ ਦੀ ਜਿਹੜੀ ਹੈ ਸਿਕਿਉਰਿਟੀ ਵਿਡਰਾਅ ਦੀਆਂ ਖਬਰਾਂ ਆਈਆਂ, ਹਾਲਾਂਕਿ ਡੀਜੀਪੀ ਅਰਪਿਤ ਸ਼ੁਕਲਾ ਸਪੈਸ਼ਲ ਡੀਜੀਪੀ ਨੇ ਜਿਹੜੇ, ਉਹਨਾਂ ਦਾ ਬਿਆਨ ਆਇਆ, ਕਹਿੰਦੇ ਉਹਨਾਂ ਨਾਲ ਸਕਾਟ ਵੀ ਹੈ ਤੇ ਗਨਮੈਨ। ਤੁਹਾਨੂੰ ਕੀ ਲੱਗਦਾ ਇਹ ਪੋਲੀਟੀਕਲ ਮੁੱਦਾ ਹੈ?
ਅਕਾਲੀ ਦਲ ਦੇ ਲੀਡਰਸ਼ਿਪ ਦੇ ਖਿਲਾਫ ਸਿੱਧੀ ਗੋਲੀ ਚਲਾ ਕੇ ਤਿੰਨ ਮਹੀਨੇ ਬਾਅਦ ਉਹਨੂੰ ਜੇਲ੍ਹ ਚੋਂ ਬਾਹਰ ਕੱਢ ਦਿੰਦੇ ਨੇ ਬੰਦੇ ਨੂੰ। ਬਾਕੀਆਂ ਨੂੰ ਧਮਕੀਆਂ ਆ ਰਹੀਆਂ, ਸਾਰਿਆਂ ਨੂੰ ਗੋਲੀ ਮਾਰ ਦੇਣ। ਇਹ ਜਿਹੜੀ ਮਜੀਠੀਆ ਸਾਹਿਬ ਦੀ ਵੀ ਸਿਕਿਉਰਿਟੀ ਹਟਾਈ ਜਾਂ ਹੋਰ ਆਗੂਆਂ ਨੂੰ ਵੀ, ਕਲੇਰ ਸਾਹਿਬ ਨੂੰ ਧਮਕੀ ਆਉਂਦੀ ਹੈ, ਸਾਰਾ ਉਹੀ ਰੂਪ ਹੈ। ਇਹ ਬਹੁਤ ਸਾਲ ਤੋਂ ਜਿੱਦਾਂ ਮੈਂ ਪੋਲੀਟੀਕਲ ਸਿਸਟਮ ਦੇ ਵਿੱਚ ਸੁਣਦਾ ਆਉਂਦੇ ਸੀ ਕਿ ਏਜੰਸੀਆਂ ਦੇ ਬੰਦੇ, ਏਜੰਸੀਆਂ ਦੇ ਬੰਦੇ। ਜੇ ਕਿਸੇ ਨੇ ਪੰਜਾਬੀ 'ਚ ਏਜੰਸੀ ਦਾ ਬੰਦਾ ਦੇਖਣਾ ਨਾ ਕਿ ਕਿਹੋ ਜਿਹਾ ਹੁੰਦਾ, ਤਾਂ ਉਹ ਜਤਿੰਦਰ ਸਿੰਘ ਭੰਗੂ ਨੂੰ ਦੇਖ ਲਓ।
ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ ਤੁਸੀਂ, ਮੈਂ ਗਗਨ ਸ਼ੁਕਲਾ। ਇਸ ਵੇਲੇ ਚਰਚਾ ਦੇ ਵਿੱਚ ਸਭ ਤੋਂ ਵੱਧ ਅਗਰ ਕੋਈ ਪਾਰਟੀ ਹੈ ਤਾਂ ਉਹ ਪੰਜਾਬ ਦੀ ਪੰਥਕ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ। ਲਗਾਤਾਰ ਕੋਈ ਨਾ ਕੋਈ ਗੱਲ ਜਿਹੜੀ ਆ ਰੋਜ਼ਾਨਾ ਨਿਕਲ ਕੇ ਸਾਹਮਣੇ ਆਉਂਦੀ ਆ, ਸ਼੍ਰੋਮਣੀ ਅਕਾਲੀ ਦਲ ਨਾਲ ਜੋੜ ਕੇ ਸਾਹਮਣੇ ਆਉਂਦੀ ਆ। ਤਾਂ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਪੰਜਾਬ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਝਿੰਜਰ ਮੌਜੂਦ ਨੇ।
ਧੰਨਵਾਦ, ਚੜ੍ਹਦੀ ਕਲਾ।
ਝਿੰਜਰ ਜੀ, ਬਹੁਤ ਸਵਾਗਤ ਹੈ। ਝਿੰਜਰ ਸਾਹਿਬ, ਗੱਲ ਕੋਈ ਵੀ ਹੋਵੇ ਘੁੰਮ ਕੇ ਸ਼੍ਰੋਮਣੀ ਅਕਾਲੀ ਦਲ ਤੇ ਆ ਜਾਂਦੀ ਆ, ਚਰਚਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਹੀ ਕਿਉਂ?
ਪਹਿਲੀ ਗੱਲ ਤਾਂ ਮੈਂ ਤੁਹਾਨੂੰ ਤੁਹਾਡੀ ਇੱਕ ਗੱਲ ਤੇ ਮੈਨੂੰ ਇਤਰਾਜ਼ ਆ ਥੋੜ੍ਹਾ ਜਿਹਾ। ਤੁਸੀਂ ਸੰਬੋਧਨ ਕਰਦੇ ਹੋਏ ਬੋਲ ਰਹੇ ਸੀ ਕਿ ਹੁਣ ਅਕਾਲੀ ਦਲ ਚਰਚਾ 'ਚ ਹੈ।
ਹੂੰ ਹਾਂ
ਹੁਣ ਨਹੀਂ, ਇੱਕ ਸੌ ਪੰਜ ਸਾਲ ਤੋਂ ਹੀ ਚਰਚਾ 'ਚ ਹੈ।
ਹੂੰ
ਮੈਂ ਪਰਸੋਂ ਚੌਥੇ ਵੀ ਮਤਲਬ ਕੋਈ ਪੱਤਰਕਾਰ ਵੀਰ ਸੀਗੇ, ਪੁੱਛ ਰਹੇ ਸੀ, ਕਹਿੰਦੇ ਅੱਠ ਨੌ ਮਹੀਨੇ ਤੋਂ ਅਕਾਲੀ ਦਲ। ਮੈਂ ਕਿਹਾ ਅੱਠ ਨੌ ਮਹੀਨੇ ਨਹੀਂ ਤਾਂ ਇੱਕ ਸੌ ਪੰਜ ਸਾਲ ਹੋ ਗਿਆ।
ਹਾਂ
ਅਕਾਲੀ ਦਲ ਪਾਰਟੀ ਇਹ ਦੇਸ਼ ਦੀਆਂ, ਪੂਰੇ ਵਰਲਡ ਦੀਆਂ ਪੋਲੀਟੀਕਲ ਪਾਰਟੀਆਂ ਤੋਂ ਵੱਖਰੀ ਹੈ।
ਹੂੰ
ਵਰਲਡ, ਮੈਂ ਇਹਨੂੰ ਪੰਜਾਬ ਜਾਂ ਦੇਸ਼ ਤੋਂ ਵੀ ਬਾਹਰ ਲੈ ਕੇ ਆਲ ਵਰਲਡ ਤੱਕ ਲੈ ਕੇ ਜਾਊਂਗਾ ਕਿ ਅਕਾਲੀ ਦਲ ਪੂਰੀ ਵਰਲਡ ਦੀਆਂ ਸਾਰੀਆਂ ਦੇਸ਼ਾਂ ਦੀਆਂ ਪੋਲੀਟੀਕਲ ਪਾਰਟੀਆਂ ਨਾਲੋਂ ਵੱਖਰੀ ਆ।
ਹੂੰ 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 ਹੂੰ
ਇਹ ਇਹਦੀ ਇਹਦਾ ਕੰਮ ਕਰਨ ਦਾ ਤਰੀਕਾ, ਇਹਦੀ ਬਣਤਰ, ਇਹਨੂੰ ਬਣਾਉਣ ਦੀ ਮਤਲਬ ਪ੍ਰਕਿਰਿਆ, ਇਹ ਸਾਰਾ ਕੁਝ ਬਾਕੀ ਪਾਰਟੀਆਂ ਨਾਲੋਂ ਵੱਖਰਾ ਕਰਦਾ।
ਹੂੰ ਹੂੰ
ਬਾਕੀ ਪਾਰਟੀਆਂ ਹੋਰ ਮੁੱਦੇ ਨੇ ਲੜਨ ਦੀ, ਇਹਦਾ ਇਹਦੇ ਬਣਨ ਦੇ ਕਾਰਨ ਕੁਝ ਵੱਖਰੇ ਨੇ ਅਤੇ ਇਹਦਾ ਕੰਮ ਕਰਨ ਦਾ ਤਰੀਕਾ ਵੀ ਵੱਖਰਾ।
ਹੂੰ ਹੂੰ
ਸੋ ਜਦੋਂ ਇਹ ਵਰਲਡ ਲੈਵਲ 'ਤੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਖਰੀ ਆ, ਤਾਂ ਕੁਦਰਤੀ ਗੱਲ ਆ ਕਿ ਇਹੋ ਜਿਹੀ ਪਾਰਟੀ ਦੇ ਦੁਸ਼ਮਣ ਵੀ ਵੱਡੇ ਹੋਣਗੇ ਅਤੇ ਬਾਰ-ਬਾਰ ਹੋਣਗੇ ਅਤੇ ਸਮੇਂ ਦੀ ਹਕੂਮਤ ਲਗਭਗ ਅਕਾਲੀ ਦਲ ਦੇ ਖਿਲਾਫ ਹੀ ਹੋਏਗੀ, ਕੋਈ ਵੀ ਹੋਵੇ।
ਹੂੰ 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 ਹੂੰ
ਦੇਸ਼ ਜਦੋਂ ਆਜ਼ਾਦ ਹੁੰਦਾ, ਦੇਸ਼ ਆਜ਼ਾਦ ਹੋਣ ਤੋਂ ਬਾਅਦ ਪਹਿਲਾਂ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆਂ ਬੈਠ ਕੇ ਬਣਿਆ।
ਹੂੰ
ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਜਦੋਂ ਪ੍ਰਬੰਧਕ ਕਮੇਟੀ ਹੋਂਦ ਦੇ ਵਿੱਚ ਆਉਂਦੀ ਆ ਉਹ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਬਣਦਾ।
ਜੀ, ਹੂੰ
ਕਿ ਸ਼੍ਰੋਮਣੀ ਕਮੇਟੀ ਸੀ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧਕ ਜਿਹੜੇ ਸਾਂਭ ਸੰਭਾਲ ਸੀ, ਉਹਨਾਂ ਦੀ ਜ਼ਿੰਮੇਵਾਰੀ ਸਾਂਭਣੀ।
ਬਿਲਕੁਲ।
ਫਿਰ ਉਹਦੇ ਨਾਲ ਮੀਰੀ ਪੀਰੀ ਦੇ ਸਿਧਾਂਤ ਮੁਤਾਬਕ ਇੱਕ ਰਾਜਨੀਤਿਕ ਸ਼ਕਤੀ ਦੀ ਵੀ ਲੋੜ ਸੀ।
ਹੂੰ
ਇਹ ਪੰਥਕ ਸੰਸਥਾਵਾਂ ਦੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੇ ਪੰਜਾਬ ਦੀ ਵਾੜ ਦੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਬਣਾਇਆ ਗਿਆ।
ਹੂੰ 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 ਹੂੰ
ਇਹ ਬਾਕੀ ਕਿਸੇ ਵੀ ਪਾਰਟੀ ਕੋਈ ਇਦਾਂ ਦੀ ਨਹੀਂ ਹੈ ਕਿ ਵਾੜ ਦਾ ਕੰਮ ਕਰਦੀ ਹੋਵੇ, ਕੋਈ ਆਪਣੀ ਸਟੇਟ ਦੀ ਵਾੜ ਦਾ, ਆਪਣੇ ਹੱਕਾਂ ਦਾ, ਅਧਿਕਾਰਾਂ ਦਾ, ਸੰਸਥਾਵਾਂ ਦੀ ਵਾੜ ਦਾ ਕੰਮ ਕਰਦਾ ਹੋਵੇ।
ਹੂੰ ਹੂੰ ਹੂੰ
ਸੋ ਜਦੋਂ ਹੋਂਦ ਹੀ ਇੱਕ ਚੀਜ਼ ਦੀ ਵਾੜ ਲਈ ਬਣਾਈ ਗਈ ਹੈ ਤਾਂ ਕੁਦਰਤੀ ਗੱਲ ਹੈ ਕਿ ਜਿਹੜੀ ਵਾੜ ਹੈ ਉਹ ਜਦੋਂ ਇਹ ਸੰਸਥਾਵਾਂ ਤੇ, ਪੰਜਾਬ ਤੇ, ਹੱਕਾਂ ਤੇ, ਅਧਿਕਾਰਾਂ ਤੇ ਡਾਕੇ ਵੱਜਣਗੇ ਤਾਂ ਕੁਦਰਤੀ ਗੱਲ ਹੈ ਵਾੜ ਨੇ ਆਪਣਾ ਕੰਮ ਕਰਨਾ। ਤੇ ਜਦੋਂ ਵਾੜ ਆਪਣਾ ਕੰਮ ਕਰੇਗੀ ਤਾਂ ਫਿਰ ਦੁਸ਼ਮਣ ਵੀ ਵੱਡੇ ਹੋਣਗੇ ਤੇ ਵਾੜ ਹਮਲਾ ਕਿਹਨੇ ਕਰਨਾ? ਸਮੇਂ ਦੀਆਂ ਹਕੂਮਤਾਂ ਨੇ।
ਹੂੰ
ਤੇ ਕੁਦਰਤੀ ਗੱਲ ਆ, ਦੇਖੋ ਤੁਸੀਂ ਕਾਂਗਰਸ ਨੇ ਰਾਜ ਕੀਤਾ, ਪਹਿਲਾਂ ਤਾਂ ਗੋਰੇ ਸੀ, ਗੋਰਿਆਂ ਨਾਲ ਸਭ ਤੋਂ ਵੱਧ ਮਤਲਬ ਲੜੇ, ਜਿਵੇਂ ਉੱਥੋਂ ਸਟਾਰਟ ਕਰ ਲਾ ਹੋਂਦ ਆਈ, ਫਿਰ ਕਾਂਗਰਸ ਆ ਗਈ, ਸਭ ਤੋਂ ਵੱਧ ਲੰਬਾ ਸਮਾਂ ਕਾਂਗਰਸ ਨੇ ਰਾਜ ਕੀਤਾ।
ਹੂੰ ਹੂੰ ਹੂੰ
ਤਾਂ ਕਾਂਗਰਸ ਨਾਲ ਅਕਾਲੀ ਦਲ ਸ਼ੁਰੂ ਤੋਂ ਹੀ ਲੜਦਾ ਆ ਰਿਹਾ, ਕਿਉਂਕਿ ਰੌਲਾ ਕੀ ਸੀ?
ਹੂੰ
ਕੋਈ ਹੋਰ ਪੋਲੀਟਿਕ ਵੋਟਾਂ ਦਾ ਰੌਲਾ ਤਾਂ ਪੂਰੇ ਵਰਲਡ ਦੀਆਂ ਪਾਰਟੀਆਂ ਦਾ ਆਪਸ ਦੇ ਵਿੱਚ ਆ,
ਹੂੰ
ਪਰ ਅਕਾਲੀ ਦਲ ਦਾ ਵੋਟਾਂ ਦਾ ਰੌਲਾ ਨਹੀਂ। ਅਕਾਲੀ ਦਲ ਦਾ ਸਿਧਾਂਤਾਂ ਦਾ, ਸੰਸਥਾਵਾਂ 'ਚ ਦਖਲਅੰਦਾਜ਼ੀ ਦਾ, ਉਹਨਾਂ ਦੀ ਪਹਿਰੇਦਾਰੀ ਦਾ, ਆਪਣੇ ਸਟੇਟ ਦੇ ਹੱਕਾਂ ਦੀ ਲੜਾਈ ਦਾ ਰੌਲਾ।
ਹੂੰ
ਕਾਂਗਰਸ ਨਾਲ ਲੜੇ, ਉਹ ਤੋਂ ਬਾਅਦ ਸਾਡੀ ਬੀਜੇਪੀ ਨਾਲ ਸਾਂਝ ਚੱਲੀ ਆ ਰਹੀ ਸੀ ਤੇ ਜਦੋਂ ਬੀਜੇਪੀ ਨਾਲ ਸਾਂਝ ਰੱਖ ਕੇ ਬਹੁਤ ਮਸਲੇ ਹੱਲ ਵੀ ਕਰਵਾਏ, ਬਹੁਤ ਜਿਹੜੇ ਕੋਈ ਮਤਲਬ ਉਹ ਜਿਹੜੀ ਸਾਨੂੰ ਲੱਗਦਾ ਸੀ ਕਿ ਇਹ ਗੱਲ ਠੀਕ ਨਹੀਂ, ਉਹ ਰੋਕਦੇ ਵੀ ਸੀ।
ਹੂੰ ਹੂੰ
ਪਰ ਜਦੋਂ ਐਂਡ ਨੂੰ ਜਾ ਕੇ ਸਾਡਾ ਤੋੜ ਵਿਛੋੜਾ ਹੋਇਆ ਤਾਂ ਉਹਨਾਂ ਗੱਲਾਂ 'ਤੇ ਹੀ ਹੋਇਆ ਕਿ ਜਦੋਂ ਸਾਡੇ ਤੁਸੀਂ ਹੱਕਾਂ ਦੇ ਅਧਿਕਾਰਾਂ 'ਤੇ ਆ ਗਏ ਤਾਂ ਅਸੀਂ ਛੱਡ ਕੇ ਪਰੇ ਹੋ ਗਏ।
ਹੂੰ ਹੂੰ
ਤੇ ਮੈਂ ਸਮਝਦਾ ਕਿ ਉਹਦੀ ਕੀਮਤ ਹੀ ਅੱਜ ਅਕਾਲੀ ਦਲ ਚੁਕਾ ਰਿਹਾ।
ਹੂੰ
ਤਾਂ ਹੀ ਅੱਜ ਦੀਆਂ ਪਾਰਟੀਆਂ ਜਿਹੜੀਆਂ ਉਹ ਅਕਾਲੀ ਦਲ ਨੂੰ ਤੋੜਨ ਲਈ, ਅਕਾਲੀ ਦਲ ਨੂੰ ਖਤਮ ਕਰਨ ਲਈ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਮਰਾਉਣ ਲਈ ਮਰਨ ਤੱਕ ਤੁਲ ਗਈਆਂ। ਹਾਲਾਤ ਇੱਥੋਂ ਤੱਕ ਪਹੁੰਚ ਗਏ ਕਿ ਪੋਲੀਟੀਕਲ ਲੜਾਈ ਅੱਜ ਮਰਨ ਮਾਰਨ ਤੱਕ ਚਲੀ ਗਈ।
ਹੂੰ
ਇਹ ਇਹ ਕੋਈ ਕਹਿਣ ਦੀ ਗੱਲ ਨਹੀਂ ਮੇਰੇ, ਤੁਹਾਡੇ ਸਾਹਮਣੇ ਸਰਦਾਰ ਸੁਖਬੀਰ ਸਿੰਘ ਬਾਦਲ ਤੇ ਗੋਲੀ ਚਲਾਈ ਗਈ ਤੇ ਤਿੰਨ ਮਹੀਨੇ ਬਾਅਦ ਬੰਦਾ ਬਾਹਰ ਆ ਗਿਆ।
ਹੂੰ ਅੱਛਾ, ਸਵਾਲ ਬਹੁਤ ਨੇ, ਪਰ ਤੁਸੀਂ ਅਕਾਲੀ ਦਲ ਦਾ ਜ਼ਿਕਰ ਕੀਤਾ, ਕਹਿੰਦੇ ਲੜਾਈ ਵੋਟਾਂ ਦੀ ਨਹੀਂ ਸਿਧਾਂਤਾਂ ਦੀ ਆ। ਪਰ ਹੁਣ ਇੱਕ ਸ ਸੁਧਾਰ ਲਹਿਰ ਸ਼ੁਰੂ ਹੋਈ ਹੈ, ਉਹਨਾਂ ਦੀ ਪੰਜ ਮੈਂਬਰੀ ਕਮੇਟੀ ਤੁਹਾਡੇ ਪੈਰਲਲ ਭਰਤੀ ਮੁਹਿੰਮ ਚਲਾ ਰਹੀ ਹੈ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ? ਇੱਕ ਪਾਸੇ ਤੁਹਾਡੀ ਭਰਤੀ ਮੁਹਿੰਮ ਸੀਗੀ।
ਅੱਛਾ, ਵਿਧੀ ਵਿਧਾਨ ਦੇ ਮੁਤਾਬਕ ਅਕਾਲ ਤਖਤ ਸਾਹਿਬ ਦੇ ਹੁਕਮ ਤੇ, ਮਤਲਬ ਵਿਧੀ ਵਿਧਾਨ ਦੇ ਮੁਤਾਬਕ ਹੁਕਮ ਹੋਇਆ ਕਿ ਆਪਣੀ ਭਰਤੀ ਕਰੋ।
ਹੂੰ ਹੂੰ
ਵਿਧੀ ਵਿਧਾਨ ਮੁਤਾਬਕ, ਕਾਨੂੰਨ ਦੇ ਮੁਤਾਬਕ, ਇਸ ਦੇਸ਼ ਦੇ ਪਾਰਟੀ ਦੇ ਸੰਵਿਧਾਨ ਦੇ ਮੁਤਾਬਕ ਵਰਕਿੰਗ ਕਮੇਟੀ ਹੀ ਭਰਤੀ ਕਰ ਸਕਦੀ ਆ ਤੇ ਉਹਦੇ ਮੁਤਾਬਕ ਸਾਰੀ ਵਰਕਿੰਗ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣਾਈ ਹੋਈ ਕਮੇਟੀ ਨੂੰ ਵੀ ਵਿੱਚ ਪਾ ਕੇ ਭਰਤੀ ਸ਼ੁਰੂ ਕਰ ਲਿੱਤੀ ਗਈ, ਜਿਹਦੀ ਪ੍ਰਸ਼ੰਸਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਨੇ ਕੀਤੀ ਕਿ ਭਰਤੀ ਸ਼ੁਰੂ ਹੋ ਗਈ ਆ, ਡੈਲੀਗੇਟ ਬਣਾ ਲਏ ਗਏ ਨੇ, ਵਰਕਿੰਗ ਕਮੇਟੀ ਕੋਲ ਅਧਿਕਾਰ ਆ ਕਿ ਬੰਦੇ ਉਹ ਵਧਾ ਘਟਾ ਸਕਦੀ ਆ, ਤੇ ਦੇਸ਼ ਮਤਲਬ ਪੂਰੇ ਵੱਖ-ਵੱਖ ਰਾਜਾਂ ਦੇ ਵਿੱਚ ਭਰਤੀ ਸ਼ੁਰੂ ਹੋ ਗਈ ਆ ਤੇ ਅਕਾਲੀ ਦਲ ਨੇ ਭਰਤੀ ਕੀਤੀ ਆਪਣੀ।
ਹੂੰ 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 ਜੀ ਹੂੰ ਹੂੰ ਹੂੰ
ਉਹ ਤੋਂ ਬਾਅਦ ਦੋ ਮੈਂਬਰ ਅਸਤੀਫਾ ਦੇ ਕੇ ਚਲੇ ਜਾਂਦੇ ਨੇ।
ਹੂੰ
ਉਹਦਾ ਕਾਰਨ ਲੱਭਣ ਦੀ ਕੋਸ਼ਿਸ਼ ਮੈਨੂੰ ਲੱਗਦਾ ਮੀਡੀਆ ਨੇ ਵੀ ਘੱਟ ਕੀਤੀ ਤੇ ਉਹ ਲੋਕਾਂ 'ਚ ਗਈ ਵੀ ਨਹੀਂ ਗੱਲ ਜ਼ਿਆਦਾਤਰ।
ਹੂੰ ਹੂੰ
ਇਸ ਗੱਲ ਨੂੰ ਮੈਂ ਮੰਨਦਾ ਕਿ ਉਹ ਗੱਲ ਗੱਲ ਹਾਂ
ਜਿਹੜੇ ਸੱਤ ਚੋਂ ਜਿਹੜੇ ਸੱਤ ਚੋਂ ਦੋ ਅਸਤੀਫਾ ਦੇ ਕੇ ਗਏ ਨੇ, ਕਿਉਂ ਦੇ ਕੇ ਗਏ ਨੇ? ਕੁਝ ਕਲੀਅਰ ਕਰ ਦਿਓ।
ਉਹਨਾਂ ਦੇ ਜਿੰਨਾ ਕੁ ਮੈਨੂੰ ਪਤਾ ਹੈ ਉਹਨਾਂ ਦੇ ਅਸਤੀਫਾ ਦੇ ਕੇ ਜਾਣ ਦਾ ਕਾਰਨ, ਕਿਉਂਕਿ ਲਿਖਿਆ ਵੀ ਉਹਨਾਂ ਅਸਤੀਫਾ 'ਚ ਕਿ ਇੱਥੇ ਬਹੁਤ ਗੱਲਾਂ ਤੇ ਸਹਿਮਤੀ ਨਹੀਂ ਬਣ ਰਹੀ, ਸੋ ਇਸ ਕਰਕੇ ਮਤਲਬ ਹੁਣ ਉਹ ਤਾਂ ਉਹ ਦੱਸ ਸਕਦੇ ਨੇ ਬੈਟਰ।
ਹੂੰ ਹੂੰ ਜਿਵੇਂ ਕਿ ਹੂੰ
ਮਤਲਬ ਜਿੰਨੀ ਗੱਲ ਆਈ ਹੈ, ਮੈਂ ਹੁਣ ਆਪਣੇ ਕੋਲ ਤੋਂ ਕੋਈ ਗੱਲ ਬਣਾ ਕੇ ਕਹਿ ਦਾਂ ਫਿਰ ਮੈਂ ਉਹਦੀ ਮਾਫੀ ਮੰਗਦਾ, ਫਿਰ ਇਹ ਵੀ ਨਹੀਂ ਗੱਲ ਮੈਂ ਕਰਾਂਗਾ।
ਹੂੰ ਹੂੰ
ਪਰ ਇਹ ਸਿੱਧੀ ਗੱਲ ਹੈ ਕਿ ਇਹਦਾ ਮਤਲਬ ਸਹਿਮਤੀ ਨਹੀਂ ਬਣ ਰਹੀ। ਸਹਿਮਤੀ ਕੀ ਸੀ? ਜਿੰਨਾ ਕੁ ਸਾਨੂੰ ਪਤਾ ਲੱਗਿਆ ਕਿ ਬਹੁਤ ਬੰਦਿਆਂ ਦਾ ਏਜੰਡਾ ਕਲੀਅਰ ਸੀ ਕਿ ਅਸੀਂ ਤਾਂ ਐਂ ਹੀ ਚਲਾਉਣਾ ਕੰਮ, ਤੇ ਉਹ ਉਹਨਾਂ ਨੂੰ ਮਨਜ਼ੂਰ ਨਹੀਂ ਸੀ ਤੇ ਅਗਲੇ ਅਸਤੀਫਾ ਦੇ ਕੇ ਪਰੇ ਹੋ ਗਏ ਸੀ।
ਹੂੰ ਜੀ ਕੀ ਹੂੰ
ਦੇਖੋ, ਕਿਰਪਾਲ ਸਿੰਘ ਬਡੂੰਗਰ ਜੀ ਐਸਜੀਪੀਸੀ ਦੇ ਪ੍ਰਧਾਨ ਰਹੇ ਨੇ, ਧਾਮੀ ਸਾਹਿਬ ਮੌਜੂਦਾ ਪ੍ਰਧਾਨ ਸੀ, ਬਹੁਤ ਪੰਥਕ ਸਤਿਕਾਰ
ਹੂੰ ਹੂੰ ਕਿਰਪਾਲ ਸਿੰਘ ਬਡੂੰਗਰ ਬਹੁਤ ਮੱਝੇ ਹੋਏ ਸਿਆਸਤਦਾਨ।
ਕੱਢੇ, ਪਚਵੰਜਾ ਸਾਲ ਦਾ ਪੋਲੀਟੀਕਲ ਕੈਰੀਅਰ ਉਹਨਾਂ ਦਾ। ਮੈਨੂੰ ਇੱਕ ਇੱਕ ਦਿਨ ਮਿਲੇ ਸੀ, ਕਹਿੰਦੇ ਪਚਵੰਜਾ ਸਾਲ ਮੈਨੂੰ ਪਾਰਟੀ ਦਾ ਇਹ ਉਤਰਾਅ ਚੜ੍ਹਾਅ ਵਾਲਾ ਸਮਾਂ ਦੇਖਦੇ ਨੂੰ ਹੋ ਗਏ।
ਹੂੰ
ਇੱਕ ਸੌ ਪੰਜ ਸਾਲ ਦੇ ਵਿੱਚੋਂ ਪਚਵੰਜਾ ਸਾਲ, ਮਤਲਬ ਪੰਜਾਹ ਪਰਸੈਂਟ ਸਮਾਂ ਉਹਨਾਂ ਨੇ ਅਕਾ- ਅਕਾਲੀ ਦਲ ਦਾ ਦੇਖਿਆ, ਅੱਧ ਨਾਲੋਂ ਵੀ ਵੱਧ ਹੀ ਹੋ ਗਿਆ ਮਤਲਬ ਜਿਹੜਾ ਉਹਨਾਂ ਨੇ ਦੇਖਿਆ ਆਪ।
ਹੂੰ ਆਹ ਅੱਧਾ ਸਮਾਂ ਹੋ ਗਿਆ। ਹੂੰ ਹੂੰ ਹੂੰ
ਜਿਹੜੇ ਬਾਕੀ ਮੈਂਬਰ ਨੇ ਉਹਨਾਂ ਨੇ ਆਪਣੇ ਤੌਰ ਤੇ ਭਰਤੀ ਸ਼ੁਰੂ ਕਰ ਲਈ।
ਜੀ
ਮੇਰੇ ਕੋਲ ਜਿਹੜੀ ਨੌਲੇਜ ਹੈ ਕਿ ਪੰਜ ਮੈਂਬਰਾਂ ਦੇ ਵਿੱਚ ਜਿਹੜੇ ਭਰਤੀ ਕਰ ਰਹੇ ਨੇ ਉਹਦੇ ਵਿੱਚੋਂ ਦੋ ਮੈਂਬਰਾਂ ਨੂੰ ਸਖਤ ਇਤਰਾਜ਼ ਸੀ ਇਸ ਤੋਂ।
ਹੂੰ ਕਿਹੜੇ ਕਿਹੜੇ ਦੋ ਮੈਂਬਰ ਹੈ?
ਮੈਂ ਚਲੋ ਨਾ ਤਾਂ ਹੁਣ ਤੁਸੀਂ ਉਹਨਾਂ ਨੂੰ ਪੁੱਛ ਲਿਓ ਆਪ ਹੀ। ਉਹ ਕਹਿੰਦੇ ਕਿਸੇ ਬੰਦਿਆਂ ਨਾਲ ਗੱਲ ਹੁੰਦੀ ਆ ਵੀ ਯਾਰ ਸਾਨੂੰ ਇਹ ਸਲਾਹ ਨਹੀਂ ਕੀਤੀ, ਇਹਨੇ ਵਿਧਾਨ ਸਭਾ ਦੇ ਵਿੱਚ ਮੰਗ ਰੱਖ ਲਈ ਤਾਂ ਬਿਲਕੁਲ ਗਲਤ ਹੈ, ਕਲੀਅਰ ਹੋ ਜਾਏਗਾ।
ਹੂੰ ਹੂੰ ਝਿੰਜਰ ਸਾਹਿਬ, ਪਰ ਝਿੰਜਰ ਸਾਹਿਬ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਦਬ ਸਤਿਕਾਰ ਦੇ ਲਈ ਅਗਰ ਕੋਈ ਅੱਗੇ ਆਉਂਦਾ, ਚਾਹੇ ਉਹ ਸਰਕਾਰ ਹੈ ਚਾਹੇ ਉਹ ਆਪੋਜੀਸ਼ਨ ਹੈ, ਇਹਦੇ ਵਿੱਚ ਤੁਹਾਨੂੰ ਇਤਰਾਜ਼ ਕੀ ਹੈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਸਿੱਖ ਸੰਸਥਾਵਾਂ ਦੇ ਸਤਿਕਾਰ ਲਈ ਜੇ ਕੋਈ ਅੱਗੇ ਆਊਗਾ ਤਾਂ ਅਸੀਂ ਅੱਗੇ ਪਲਕਾਂ ਵਿਛਾਵਾਂਗੇ, ਅਸੀਂ ਨਾਲ ਖੜਾਂਗੇ।
ਹੂੰ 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 ਹੂੰ
ਪਰ ਸਿੱਖ ਸੰਸਥਾਵਾਂ ਨੂੰ, ਸਿੱਖ ਮਰਿਆਦਾਵਾਂ ਨੂੰ, ਐਸਜੀਪੀਸੀ ਦੇ ਵਿਧੀ ਵਿਧਾਨ ਨੂੰ ਵਿਧਾਨ ਸਭਾ ਦੇ ਵਿੱਚ, ਇਹ ਤਾਂ ਫਿਰ ਉਹੀ ਗੱਲ ਹੋ ਗਈ ਵੀ ਉਧਰ ਜਿਹੜੀ ਸੈਂਟਰ ਦੇ ਵਿੱਚ ਬੀਜੇਪੀ ਅੱਜ ਦੀ ਸਰਕਾਰ ਮਤਲਬ ਵਕਫ ਬੋਰਡ ਦੇ ਕਾਨੂੰਨ ਬਦਲ ਕੇ ਸਿੱਧੇ ਤੌਰ ਤੇ ਕਾਬਜ਼ ਹੋ ਗਈ।
ਹੂੰ ਹੂੰ ਹੂੰ
ਕਿਸਾ ਦੇਖੋ ਕਿਹੋ ਜਿਹੀ ਸਰਕਾਰ ਹੈ, ਕਿਸਾਨ ਕਹਿੰਦੇ ਸਾਨੂੰ ਬਿੱਲ ਨਹੀਂ ਚਾਹੀਦੇ, ਕਹਿੰਦੇ ਦਵਾਂਗੇ ਅਸੀਂ ਤਾਂ ਬਣਾਵਾਂਗੇ, ਅਸੀਂ ਤੁਹਾਡਾ ਫਾਇਦਾ ਕਰਨਾ ਤਾਂ ਤੁਹਾਨੂੰ ਕਾਨੂੰਨ ਬਣਾਵਾਂਗੇ।
ਹੂੰ ਹੂੰ ਹੂੰ
ਮੁਸਲਮਾਨ ਭਾਈਚਾਰੇ ਕਹਿ ਰਿਹਾ ਵੀ ਸਾਨੂੰ ਵਕਫ ਬੋਰਡ ਦੇ ਵਿੱਚ ਆਹ ਆਹ ਜਿਹੜੀ ਆ ਬਦਲਾਅ ਦੀ ਲੋੜ ਨਹੀਂ, ਸਾਡਾ ਠੀਕ ਚੱਲ ਰਿਹਾ। ਨਹੀਂ ਨਹੀਂ, ਕਹਿੰਦੇ ਅਸੀਂ ਤੁਹਾਡਾ ਫਾਇਦਾ ਕਰਾਂਗੇ।
ਹੂੰ
ਐਸਜੀਪੀਸੀ ਕਹਿ ਰਹੀ ਹੈ ਕਿ ਭਾਈ ਸਾਡੇ ਸਾਡੇ ਸੰਸਥਾਵਾਂ ਠੀਕ ਚੱਲ ਰਹੀਆਂ, ਸਾਡੇ ਜਿਹੜੇ ਤਖਤ ਸ੍ਰੀ ਦਮਦਮਾ ਸਾਹਿਬ, ਤਖਤ ਸ੍ਰੀ ਹਜ਼ੂਰ ਸਾਹਿਬ, ਤਖਤ ਸ੍ਰੀ ਪਟਨਾ ਸਾਹਿਬ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਰਿਆਣਾ ਕਮੇਟੀ ਤੋੜਤੀ ਕਿ ਸਾਨੂੰ ਆਪਣੇ ਹਿਸਾਬ ਨਾਲ, ਨਾ ਨਾ ਨਾ, ਕਹਿੰਦੇ ਅਸੀਂ ਠੀਕ ਕਰਕੇ ਦੇਵਾਂਗੇ ਤੁਹਾਨੂੰ।
ਹੂੰ
ਕਹਿੰਦੇ ਮਤਲਬ ਇਹ ਇਹ ਕਿਹੋ ਜਿਹਾ ਫਾਇਦਾ ਬਈ ਜਿਹੜਾ ਲੈਣ ਵਾਲਾ ਫਾਇਦਾ ਕਹਿੰਦਾ ਸਾਨੇ ਲੈਣਾ ਨਹੀਂ, ਹਨਾ।
ਹੂੰ ਹਾਂ।
ਮੈਂ ਤੁਹਾਨੂੰ ਕਹਾਂ ਕਿ ਮੈਂ ਤਾਂ ਜੀ ਸ਼ੁਕਲਾ ਸਾਹਿਬ ਤੁਹਾਡੇ ਚੈਨਲ ਨੂੰ ਆਹ ਫਾਇਦਾ ਕਰਨਾ ਹੈ, ਤੁਸੀਂ ਕਹੋਗੇ ਨਾ ਨਾ ਸਾਡਾ ਚੈਨਲ ਵਧੀਆ ਚੱਲਦਾ ਇਹ ਸਾਨੂੰ ਲੋੜ ਨਹੀਂ।
ਹੂੰ ਹੂੰ
ਮਤਲਬ ਇਹ ਹੁਣ ਸਿੱਧਾ ਤਰੀਕਾ ਵੀ ਜਿਨ੍ਹਾਂ ਦਾ ਫਾਇਦਾ ਕਰ ਰਹੇ ਉਹ ਕਹਿੰਦੇ ਆਹ ਬੰਨੇ ਹੱਥ, ਸਾਨੂੰ ਤੁਹਾਡੇ ਫਾਇਦੇ ਦੀ ਲੋੜ ਨਹੀਂ, ਸਾਡਾ ਨੁਕਸਾਨ ਹੋਊਗਾ ਇਹਦੇ ਨਾਲ। ਨਹੀਂ ਨਹੀਂ ਕਹਿੰਦੇ ਸਾਨੂੰ ਪਤਾ ਤੁਹਾਡਾ ਫਾਇਦਾ, ਤੁਹਾਡਾ ਘਰ ਹੈ, ਤੁਹਾਡੇ ਘਰ ਨੂੰ ਮੈਂ ਕਹਾਂ ਤੁਹਾਨੂੰ ਤੁਹਾਡੇ ਚੈਨਲ ਨੂੰ ਮੈਂ ਸਲਾਹ ਦੇਵਾਂ ਕਿ ਤੁਹਾਡਾ ਚੈਨਲ ਐਂ ਨਹੀਂ ਐਂ ਚਲਾਵਾਂਗੇ, ਇਹ ਤੁਸੀਂ ਉਹਨੂੰ ਡਿਸਾਈਡ ਕਰੋਗੇ ਕਿ ਅਸੀਂ ਅਸੀਂ ਮੈਂ ਡਿਸਾਈਡ ਕਰੂੰਗਾ?
ਹੂੰ ਹੂੰ ਹੂੰ
ਤੁਸੀਂ ਡਿਸਾਈਡ ਕਰੋ ਨਾ ਕਿ ਤੁਹਾਡਾ ਚੈਨਲ ਤੁਸੀਂ ਕਿਵੇਂ ਚਲਾਓਗੇ।
ਬਿਲਕੁਲ।
ਤੇ ਮਨਪ੍ਰੀਤ ਸਿੰਘ ਇਆਲੀ ਨੇ ਵੀ ਉਹੀ ਕੁਝ ਕੀਤਾ। ਜੇ ਮਨਪ੍ਰੀਤ ਸਿੰਘ ਇਆਲੀ ਅਕਾਲੀ ਦਲ ਦੀ, ਮੈਂ ਤਾਂ ਹੀ ਕਿਹਾ ਕਿ ਅਕਾਲੀ ਦਲ ਦੀ ਟਿਕਟ ਤੋਂ ਜਿੱਤ ਕੇ ਮੈਂ ਅੱਜ ਪਹਿਲੀ ਵਾਰ ਮਨਪ੍ਰੀਤ ਸਿੰਘ ਇਆਲੀ ਦੇ ਖਿਲਾਫ ਬੋਲਿਆ, ਤੇ ਉਹਦਾ ਰੀਜ਼ਨ ਇਹੀ ਆ ਕਿ ਮਨਪ੍ਰੀਤ ਇਆਲੀ ਜੀ ਤੁਹਾਡੇ ਤੋਂ ਇਹ ਘੱਟੋ ਘੱਟ ਆਸ ਨਹੀਂ ਸੀ ਕਿ ਤੁਸੀਂ ਸਰਕਾਰਾਂ ਦੇ ਦਬਾਅ ਹੇਠ ਇੰਨਾ ਥੱਲੇ ਚਲੇ ਜਾਓਗੇ ਕਿ ਤੁਸੀਂ ਵਿਧਾਨ ਸਭਾ ਦੇ ਵਿੱਚ ਮਤਲਬ ਸਾਡੀਆਂ ਸੰਸਥਾਵਾਂ ਨੂੰ, ਐਸ ਜੀ ਪੀ ਸੀ ਤੇ ਵਿਧੀ ਵਿਧਾਨ ਨੂੰ ਤੁਸੀਂ ਵਿਧਾਨ, ਤੁਸੀਂ ਇਹ ਦੱਸੋ ਜੇ ਇੰਨਾ ਮਨਪ੍ਰੀਤ ਸਿੰਘ ਇਆਲੀ ਤੁਹਾਨੂੰ ਉਸ ਉਸ ਹਾਊਸ ਤੇ ਜਿਹੜੇ ਅੱਜ ਹਾਊਸ ਦੇ ਵਿੱਚ ਮੈਂਬਰ ਬੈਠੇ ਨੇ ਇੰਨਾ ਯਕੀਨ ਹੈ ਕਿ ਉਹ ਸਾਰੇ ਬੰਦੇ ਬਾਨਵੇਂ ਐਮ ਐਲ ਏ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮ ਮੰਨਦੇ ਨੇ?
ਹੂੰ ਅੱਛਾ।
ਸ਼੍ਰੀ ਅਕਾਲ ਤਖਤ ਸਾਹਿਬ ਨੇ ਇਹ ਹੁਕਮ ਕੀਤਾ ਹੈ ਕਿ ਸਪੋਕਸਮੈਨ, ਮੈਂ ਨਾਂ ਲੈ ਕੇ ਕਹਿਣਾ ਕਿ ਚੈਨਲ ਨੂੰ ਮਤਲਬ ਕੀਤਾ ਹੋਇਆ ਉੱਥੋਂ ਹੁਕਮਨਾਮਾ ਸਾਹਿਬ ਕੀਤਾ ਕਿ ਕੋਈ ਇਹਨੂੰ ਮੂੰਹ ਨਾ ਲਾਵੇ, ਤੇ ਵਿਧਾਨ ਸਭਾ ਦੇ ਵਿੱਚ ਤਾਂ ਸਾਰਾ ਕੁਝ ਚੱਲਦਾ ਸਪੋਕਸਮੈਨ ਦਾ, ਬੰਦ ਕਰਾ ਦੋਗੇ ਸਰਕਾਰ ਤੋਂ ਤੁਸੀਂ?
ਹੂੰ ਹੂੰ ਹੂੰ
ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਰ ਬਹੁਤ ਹੁਕਮ ਹੋਏ ਹੋਏ ਨੇ ਜਿਹੜੇ ਸਰਕਾਰ ਇੱਕ ਡੱਕਾ ਨਹੀਂ ਮੰਨਦੀ, ਤੁਸੀਂ ਲਾਗੂ ਕਰਵਾ ਦੋਗੇ?
ਹੂੰ
ਜਿਹੜੇ ਬੰਦੇ ਸਾਡੀਆਂ ਸੰਸਥਾਵਾਂ ਨੂੰ ਤਹਿਸ ਨਹਿਸ ਕਰਨ ਤੇ ਤੁਲੇ ਹੋਏ ਨੇ, ਤੁਸੀਂ ਉਹਨਾਂ ਦੇ ਨਾਲ ਰਲ ਕੇ ਖੇਡ ਰਹੇ ਹੋ, ਫਿਰ ਇਹ ਕੀ ਸਾਬਤ ਕਰਨਾ ਚਾਹੁੰਦੇ ਹੋ?
ਹੂੰ
ਸੋ ਇਹ ਇਹ ਪੰਜ ਮੈਂਬਰੀ ਕਮੇਟੀ ਦੇ ਵਿੱਚੋਂ ਦੇਖੋ ਇਹ ਸਪਸ਼ਟ ਕਰਨਾ ਚਾਹੀਦਾ ਕਿ ਪੰਜ ਮੈਂਬਰੀ ਕਮੇਟੀ ਜਿਹੜੀ ਭਾਈ ਤੁਸੀਂ ਠੀਕ ਹੈ, ਤੁਮਕੋ ਤੁਮਾਰਾ ਖੂਬ ਹਮਕੋ ਹਮਾਰਾ ਖੂਬ, ਕੀ ਤੁਸੀਂ ਸਾਰੀ ਇਸ ਕਮੇਟੀ ਸਹਿਮਤ ਹੈ?
ਹੂੰ ਹੂੰ ਹੂੰ
ਤੇ ਇੱਥੋਂ ਤੱਕ ਹਾਲਾਤ ਨੇ ਕਿ ਜਿਹੜੇ ਉੱਥੇ ਪੰਜ ਮੈਂਬਰੀ ਕਮੇਟੀ ਦੇ ਫੰਕਸ਼ਨ ਹੁੰਦੇ ਨੇ, ਜਿਹੜੇ ਸਟੇਜ ਤੇ ਬਹਿੰਦੇ ਨੇ, ਉਹਨਾਂ ਤੇ ਵੀ ਇਤਰਾਜ਼ ਆ ਪੰਜ ਮੈਂਬਰੀ ਕਮੇਟੀ ਦੇ ਕਈ ਬੰਦਿਆਂ ਨੂੰ ਕਿ ਇਹ ਬੰਦੇ ਸਟੇਜਾਂ ਤੇ ਸਾਂਝੀਆਂ ਨਾ ਕਰਨ।
ਹੂੰ
ਇੱਥੋਂ ਤੱਕ ਵੀ ਇੱਕ ਵੱਡਾ ਲੀਡਰ ਇੱਕ ਫੰਕਸ਼ਨ 'ਚੋਂ ਰੁੱਸ ਕੇ ਚਲਾ ਜਾਂਦਾ ਕਿ ਭਾਈ ਇਹਨੂੰ ਪਿੱਛੇ ਉਹ ਉੱਥੇ ਬਿਠਾਓ, ਕਹਿੰਦੇ ਚੌਥੇ ਪੰਜਵੇਂ ਨੰਬਰ ਤੇ, ਕਹਿੰਦੇ ਇਹਨੂੰ ਅਸੀਂ ਬੋਲਣ ਦਾ ਸਮਾਂ ਵੀ ਦੋ ਮਿੰਟ ਦੇਵਾਂਗੇ।
ਨਹੀਂ, ਥੋੜ੍ਹਾ ਵਿਆਖਿਆ ਕਰ ਦੋਗੇ ਕਿਹੜਾ ਨਾਰਾਜ਼ ਹੋ ਗਿਆ, ਉਹ ਕਿਹੜੇ ਲੀਡਰ ਨੇ ਕਿ ਸਟੇਜ 'ਤੇ ਬੈਠਣ ਤੇ?
ਪਤਾ ਸਾਰਿਆਂ ਨੂੰ ਹੈ ਕਿ ਕੌਣ ਰੁੱਸ ਗਿਆ।
ਹਾਂ, ਪੰਜ ਮੈਂਬਰੀ ਕਮੇਟੀ 'ਚ ਇੱਕ ਬੰਦਾ ਰੁੱਸ ਗਿਆ।
ਮੈਂ ਕਿਹਾ ਪੰਜ ਮੈਂਬਰੀ ਕਮੇਟੀ ਚੋਂ ਨਹੀਂ, ਜਿਹੜੇ ਉਹਨਾਂ ਦੇ ਅੱਗੇ ਪ੍ਰੋਗਰਾਮ ਦੇ ਆਰਗੇਨਾਈਜ਼ਰ ਨੇ ਅੱਗੇ ਪ੍ਰੋਗਰਾਮਾਂ ਦੇ ਵਿੱਚੋਂ ਜਿਹੜੇ ਹੋਰ ਨਾਲ ਬੈਠੇ ਹੁੰਦੇ ਨੇ ਮੇਰੇ ਤੇਰੇ ਵਰਗੇ ਦਸ ਪੰਦਰਾਂ।
ਅੱਛਾ। ਹਾਂ।
ਹਾਲਾਤ ਇਹ ਨੇ ਕਿ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਸਾਰਾ ਕੁਝ ਸਾਹਮਣੇ ਆ ਜਾਣਾ।
ਹੂੰ ਹੂੰ
ਠੀਕ ਹੈ, ਇਹ ਕਲੀਅਰ ਹੁਣ ਸਾਨੂੰ ਵੀ ਕਰਨਾ ਪੈਣਾ ਬੜੀ ਹੌਸਲੇ ਦੇ ਨਾਲ। ਸਾਡੇ ਲੀਡਰ ਤੀ ਸਾਡੇ ਵਿੱਚੋਂ ਗਏ ਤੀ, ਸਤਿਕਾਰ ਵਜੋਂ ਚੁੱਪ ਸੀ। ਮੈਂ ਕਦੇ ਇਹਨਾਂ ਦੇ ਖਿਲਾਫ ਕਿਸੇ ਦੀ ਕਿਰਦਾਰ ਕੁਸ਼ੀ ਨਹੀਂ ਕੀਤੀ, ਮੈਂ ਕਦੇ ਕਿਸੇ ਪਰ ਕੋਈ ਬਿਨਾਂ ਮਤਲਬ ਤੋਂ ਟਿੱਪਣੀ ਨਹੀਂ ਕੀਤੀ।
ਹੂੰ
ਜਿਹੜੇ ਆਗੂਆਂ ਦੇ ਖਿਲਾਫ ਟਿੱਪਣੀ ਕੀਤੀ ਆ, ਜਦੋਂ ਪੂਰਾ ਆਪਾਂ ਨੂੰ ਲੱਗਿਆ ਕਿ ਹੁਣ ਪਾਣੀ ਸਿਰ ਤੋਂ ਲੰਘ ਗਿਆ, ਹੁਣ ਟਿੱਪਣੀ ਕਰਨੀ ਬਣਦੀ ਆ।
ਇਕੱਠੇ ਹੋ ਜਾਓਗੇ, ਹੋਣਾ ਚਾਹੀਦਾ।
ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਕਿ ਵੱਖਰੇ ਵੱਖਰੇ ਚੁੱਲ੍ਹੇ ਸਮੇਟ ਕੇ ਇਕੱਠੇ ਹੋ, ਪਰ ਇਕੱਠੇ ਹੋਣ ਦੀ ਭੁੰਦੜ ਸਾਹਿਬ ਤਾਂ ਰੋਜ਼ ਕਹਿੰਦੇ ਨੇ ਕਿ ਆਓ ਭਾਈ ਭਰਤੀ ਕਰੋ, ਨਾਲ ਹੋ ਕੇ ਚੱਲੋ ਇਕੱਠੇ।
ਹੂੰ ਹਾਂ।
ਇਕੱਠੇ ਹੋਣ ਦੀ ਗੱਲ ਤਾਂ ਕੋਈ ਲੱਗਦੀ ਨਹੀਂ।
ਹੂੰ ਹੂੰ
ਤੇ ਕਮਾਲ ਦੀ ਗੱਲ ਆ ਇਹ, ਬੜੇ ਕਮਾਲ ਦੀ ਗੱਲ ਆ ਵੀ ਇਹਨਾਂ ਮੈਂਬਰਾਂ ਚੋਂ ਜਾਂ ਇਹਨਾਂ ਦੇ ਨਾਲ ਸਟੇਜਾਂ ਤੇ ਬੈਠੇ ਹੋਏ ਲੀਡਰ ਆ, ਹੁਣ ਤੱਕ ਕਿਸੇ ਦਾ ਵਕਫ ਬੋਰਡ ਘੱਟ ਗਿਣਤੀ ਤੇ ਧੱਕਾ ਹੋ ਰਿਹਾ ਬਿਆਨ ਆਇਆ ਨਹੀਂ ਆਇਆ?
ਹੂੰ ਹੂੰ
ਇਹਨਾਂ ਨੇ ਕਿਸਾਨਾਂ ਨੂੰ ਚੱਕ ਚੱਕ ਕੇ ਮਤਲਬ ਮੀਟਿੰਗ ਤੇ ਬੁਲਾ ਕੇ ਹੱਥਕੜੀਆਂ ਲਾ ਲਈਆਂ, ਸਿਰਫ ਫੋਕੇ ਫੋਕੇ ਜਿਹੇ ਦੋ ਕੁ ਬਿਆਨ ਦੇ ਕੇ ਵਿਹਲੇ ਹੋ ਗਏ।
ਹੂੰ
ਉਹ ਭਾਈ, ਤੁਸੀਂ ਸਾਰਾ ਦਿਨ ਚੈਨਲਾਂ ਤੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਅਕਾਲੀ ਦਲ ਨੂੰ ਨਿੰਦਦੇ ਹੋ, ਤੁਸੀਂ ਸਾਰਾ ਦਿਨ ਅਕਾਲੀ ਦਲ ਨੂੰ ਸੁਧਾਰਨ ਦੀਆਂ ਗੱਲਾਂ ਕਰਦੇ ਹੋ, ਪਹਿਲਾਂ ਆਪਣੇ ਆਪ ਨੂੰ ਸੁਧਾਰ ਲਓ। ਸਰਕਾਰਾਂ ਤੁਹਾਡੇ ਤੁਹਾਡੇ ਪ੍ਰੈਸ ਨੋਟ ਬਣਾ ਕੇ ਮਤਲਬ ਭੇਜਦੀਆਂ ਨੇ ਚੈਨਲਾਂ ਨੂੰ, ਇੱਥੋਂ ਤੱਕ ਤਾਂ ਹਾਲਾਤ ਨੇ।
ਹੂੰ
ਮਤਲਬ ਜਿਹੜੀਆਂ ਸਰਕਾਰਾਂ ਅੱਜ ਤੁਹਾਡੇ ਮੋਢੇ 'ਤੇ ਰੱਖ ਕੇ ਅਕਾਲੀ ਦਲ ਨੂੰ ਕਮਜ਼ੋਰ ਕਰ ਰਹੀਆਂ, ਇਹਦਾ ਮਤਲਬ ਉਹ ਆਪਣਾ ਇੱਕ ਵੱਖਰਾ ਅਕਾਲੀ ਦਲ ਬਣਾਉਣਾ ਚਾਹੁੰਦੀਆਂ ਨੇ ਸਰਕਾਰਾਂ।
ਹੂੰ
ਤੇ ਉਹ ਸਰਕਾਰ ਜਿਹੜੀਆਂ ਸਰਕਾਰਾਂ ਆਪਣਾ ਅਕਾਲੀ ਦਲ ਬਣਾਉਣਗੀਆਂ, ਫਿਰ ਉਹ ਕਿਹੋ ਜਿਹਾ ਅਕਾਲੀ ਦਲ ਹੋਵੇਗਾ, ਉਹ ਕਿਹੋ ਜਿਹੇ ਲੀਡਰ ਹੋਣਗੇ ਜਿਹੜੇ ਅੱਜ ਨਹੀਂ ਚੂੰ ਕੱਢ ਰਹੇ, ਕੱਲ੍ਹ ਨੂੰ ਕਿੱਥੋਂ ਬੋਲਣਗੇ?
ਹੂੰ ਹੂੰ
ਮੈਂ ਤੁਹਾਨੂੰ ਕਿਸੇ ਗੱਦੀ ਤੇ ਬਿਠਾ ਦਾਂ ਜਾਂ ਤੁਸੀਂ ਮੈਨੂੰ ਕਿਸੇ ਗੱਦੀ ਤੇ ਬਿਠਾ ਦਿਓ, ਮੈਂ ਤੁਹਾਡੇ ਖਿਲਾਫ ਕਦੋਂ ਬੋਲੂੰਗਾ?
ਹੂੰ
ਇਹ ਹਾਲਾਤ ਨੇ। ਸੋ ਇਹ ਬਿਲਕੁਲ ਗੁੰਮਰਾਹ ਕਰ ਰਹੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਆੜ ਹੇਠ।
ਜੀ।
ਮੈਂ ਸਮਝਦਾ ਕਿ ਸਿੱਖ ਸੰਗਤ ਨੂੰ ਗੁੰਮਰਾਹ ਕਰ ਰਹੇ ਨੇ।
ਹੂੰ ਹੂੰ
ਅਕਾਲੀ ਦਲ ਹੋਰ ਵੀ ਬਹੁਤ ਨੇ। ਅਕਾਲੀ ਦਲ ਸਿਮਰਨਜੀਤ ਸਿੰਘ ਮਾਨ ਦਾ ਵੀ ਅਕਾਲੀ ਦਲ ਹੈ, ਆ ਨਵੇਂ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਵੀ ਆਪਣਾ ਅਕਾਲੀ ਦਲ ਬਣਾ ਲਿਆ।
ਹੂੰ
ਹਰੇਕ ਲੋਕਤੰਤਰ ਹੈ, ਕੋਈ ਬਣਾ ਸਕਦਾ, ਆਪਣੀ ਆਪਣੀ ਆਜ਼ਾਦੀ ਹੈ, ਹਰੇਕ ਦੇ ਆਪਣੇ ਆਪਣੇ ਏਜੰਡੇ ਨੇ।
ਹੂੰ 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 ਪਰ ਜੇ ਇਹ ਬਣਾਉਂਦੇ ਨੇ ਫਿਰ ਤੁਹਾਨੂੰ ਕੀ ਦਿੱਕਤ ਹੈ?
ਸੋ ਅਕਾਲੀ ਦਲ ਬਣਾ ਲੈਣੇ ਯਾਰ, ਸਾਨੂੰ ਕੀ ਚੱਕਰ ਹੈ? ਪਰ ਉਹ ਘੱਟੋ ਘੱਟ ਸ਼੍ਰੋਮਣੀ ਅਕਾਲੀ ਦਲ ਨੂੰ ਮਤਲਬ ਨਿੰਦਕ ਇਹਨਾਂ ਨਾ ਬਣਾਉਣ।
ਹੂੰ
ਉਹ ਕਹਿਣ ਕਿ ਸਾਨੇ ਭਾਈ ਇਹਨਾਂ ਚੋਂ ਸਾਰੇ ਮੁੱਖ ਮੰਤਰੀ ਨੇ। ਤੁਹਾਨੂੰ ਮੈਂ ਹੋਰ ਦੱਸ ਦਿੰਦਾ ਗੱਲ।
ਅੱਛਾ, ਪੰਜੇ ਜਿਹੜੇ ਮੈਂਬਰ ਆ
ਮੈਂ ਕਿਹਾ ਜੀ ਸਾਰੇ ਮੁੱਖ ਮੰਤਰੀ ਨੇ। ਮੈਂ ਜਿਹੜੇ ਬਾਹਰ ਦਸ ਪੰਦਰਾਂ ਜਿਹੜੇ ਅਯਾਲੀ ਸਾਹਿਬ ਵੀ ਉਹ ਵੀ ਮੁੱਖ ਮੰਤਰੀ ਦਾ ਸੁਪਨਾ ਲਈ ਬੈਠੇ ਨੇ
ਨਾਲ ਨਹੀਂ, ਕੋਈ ਸਪੈਸੀਫਿਕ ਇੱਕ ਦੋ ਬੰਦਿਆਂ ਦੇ ਨਾਂ ਮੁੱਖ ਮੰਤਰੀ ਬਣਨਾ ਚਾਹੁੰਦੇ ਯਾਰ, ਮਨਪ੍ਰੀਤ ਅਯਾਲੀ।
ਹਾਂ, ਚੰਦੂਮਾਜਰਾ ਸਾਹਿਬ ਕਹਿੰਦੇ ਮੈਨੂੰ ਪ੍ਰਧਾਨ ਬਣਾਓ, ਮੈਂ ਘੱਟੋ ਘੱਟ ਮੇਰਾ ਕੱਦ ਸੀ ਐਮ ਦਾ।
ਅੱਛਾ। ਹਾਂ।
ਰਖੜਾ ਸਾਹਿਬ ਕਹਿੰਦੇ ਵੀ ਅਸੀਂ ਅਸੀਂ ਘੱਟ ਨਹੀਂ ਹੈਗੇ, ਅਸੀਂ ਵੀ ਸਾਡੀ ਇੰਟਰਨੈਸ਼ਨਲ ਤੱਕ ਪਹੁੰਚ ਆ, ਸਾਨੂੰ ਵੀ ਅਸੀਂ ਵੀ ਮੁੱਖ ਮੰਤਰੀ ਬਣ ਸਕਦੇ।
ਹਾਂ
ਚਲੋ ਬਣ ਕੋਈ ਵੀ ਸਕਦਾ, ਇੱਛਾ ਕਿਸੇ ਦੀ ਹੋ ਸਕਦੀ ਆ, ਪਰ ਕਹਿਣ ਦਾ ਮਤਲਬ ਵੀ ਜਿੰਨੇ ਟੀਮ ਹੈ, ਜੇ ਗਿਆਰਾਂ ਮੈਂਬਰੀ ਟੀਮ ਆ ਤਾਂ ਗਿਆਰਾਂ ਹੀ ਦੂਜੇ ਹੀ ਨੇ, ਕੈਪਟਨ ਬਣਨ ਵਾਲੇ ਨੇ।
ਹੂੰ ਹੂੰ ਹੂੰ
ਪਲੇਅਰ ਕੋਈ ਸਪਿਨਰ ਵਾਲਾ, ਕੋਈ ਵਿਕਟ ਕੀਪਰ ਕੋਈ ਨਹੀਂ ਹੈ, ਸਾਰੇ ਕੈਪਟਨ ਹੀ ਨੇ।
ਹਾਂ, ਸਾਰੇ ਕੈਪਟਨ ਨੇ।
ਹਾਂ, ਸਾਰੇ ਕੈਪਟਨ ਹੀ ਨੇ। ਤੇ ਜਦੋਂ ਇੱਕ ਨੇ ਕੈਪਟਨ ਬਣਨਾ ਤੇ ਤੁਹਾਡੇ ਸਾਹਮਣੇ ਹੀ ਆ, ਬਾਕੀਆਂ ਨੇ ਫਿਰ ਆਪਣੇ ਆਪਣੇ ਰਸਤੇ ਫੜ ਲੈਣਾ ਸਾਰਿਆਂ ਨੇ, ਆਪਣੇ ਆਪਣੇ ਰਾਹ ਪੈ ਲੈਣਾ ਸਾਰਿਆਂ ਨੇ। ਜਦੋਂ
ਅੱਛਾ ਝਿੰਜਰ ਸਾਹਿਬ, ਇੱਕ ਦੋ ਦਿਨ ਪਹਿਲਾਂ ਵਿਕਰਮ ਮਜੀਠੀਆ ਦੀ ਜਿਹੜੀ ਹੈ ਉਹ ਸਿਕਿਉਰਿਟੀ ਵਿਡਰਾਅ ਦੀਆਂ ਖਬਰਾਂ ਆਈਆਂ। ਹਾਲਾਂਕਿ ਡੀਜੀਪੀ ਅਰਪਿਤ ਸ਼ੁਕਲਾ, ਸਪੈਸ਼ਲ ਡੀਜੀਪੀ ਨੇ ਜਿਹੜੇ, ਉਹਨਾਂ ਦਾ ਬਿਆਨ ਆਇਆ, ਕਹਿੰਦੇ ਉਹਨਾਂ ਨਾਲ ਸਕਾਟ ਵੀ ਹੈ ਤੇ ਗਨਮੈਨ ਵੀ ਨੇ। ਤੁਹਾਨੂੰ ਕੀ ਲੱਗਦਾ ਇਹ ਪੋਲੀਟੀਕਲ ਮੁੱਦਾ ਹੈ ਜਾਂ ਇੱਕ ਰਿਵਿਊ ਜਿਹੜਾ ਜਨਰਲ ਰਿਵਿਊ ਹੁੰਦਾ ਏਜੰਸੀ?
ਨਹੀਂ, ਰਿਵਿਊ ਨਹੀਂ ਹੈ, ਰਿਵਿਊ ਨਹੀਂ ਹੈ।
ਹੂੰ
ਆ ਬੰਨੇ ਹੱਥ ਪੰਜਾਬੀਓ, ਆਪਾਂ ਨੇ ਕਿਹੜਾ ਮਤਲਬ ਆਪਣੇ ਮਾੜੇ ਕਰਮ ਸੀ, ਆਪਾਂ ਬਦਲਾਅ ਬਦਲਾਅ ਵਾਲੇ ਚੱਕਰ 'ਚ ਆਪਾਂ ਪਤਾ ਕੀ ਕਰ ਲਈ।
ਹੂੰ ਹੂੰ
ਕਹਿੰਦੇ ਮੱਝ ਵੇਚ ਕੇ ਘੋੜੀ ਲਈ।
ਹਾਂ,
ਘੋੜੀ ਨਹੀਂ, ਮੈਂ ਸ਼ਬਦਾਵਲੀ ਕਹਾਂਗਾ ਕਿ ਆਪਾਂ ਤਾਂ ਖੱਚਰ ਲੈ ਲਈ।
ਹੂੰ
ਮੱਝ ਵੇਚ ਕੇ ਖੱਚਰ ਲੈ ਲਈ, ਦੁੱਧ ਪੀਣੋਂ ਗਿਆ ਤੇ ਲਿੱਦ ਚੱਕਣੀ ਪਈ।
ਹੂੰ ਹੂੰ
ਦੁੱਧ ਕੀ ਸੀ?
ਹੂੰ ਅੱਛਾ, ਹੂੰ ਹੂੰ
ਡਿਵੈਲਪਮੈਂਟ, ਨੌਕਰੀਆਂ, ਖੇਡਾਂ, ਏਅਰਪੋਰਟ, ਸੜਕਾਂ, ਖੁਸ਼ਹਾਲੀ, ਤਰੱਕੀ,
ਹੂੰ ਹੂੰ
ਆਪਣੀਆਂ ਕਿੰਨੀਆਂ ਹੀ ਆਪਣੀਆਂ ਮਤਲਬ ਹਰੇਕ ਹਰੇਕ ਹੈਲਥ, ਐਜੂਕੇਸ਼ਨ, ਮਤਲਬ ਹਰ ਹਰ ਮਾਡਲ ਬਣ ਰਿਹਾ ਸੀ। ਅਕਾਲੀ ਦਲ ਦੇ ਲੀਡਰਸ਼ਿਪ ਦੇ ਖਿਲਾਫ ਸਿੱਧੀ ਗੋਲੀ ਚਲਾ ਕੇ ਤਿੰਨ ਮਹੀਨੇ ਬਾਅਦ ਉਹਨੂੰ ਜੇਲ੍ਹ ਚੋਂ ਬਾਹਰ ਕੱਢ ਦਿੰਦੇ ਨੇ ਬੰਦੇ ਨੂੰ। ਬਾਕੀਆਂ ਨੂੰ ਧਮਕੀਆਂ ਆ ਰਹੀਆਂ ਸਾਰਿਆਂ ਨੂੰ ਕਿ ਗੋਲੀ ਮਾਰ ਦੇਣ।
ਹੂੰ
ਇਹ ਜਿਹੜੀ ਮਜੀਠੀਆ ਸਾਹਿਬ ਦੀ ਵੀ ਸਿਕਿਉਰਿਟੀ ਹਟਾਈ ਜਾਂ ਹੋਰ ਆਗੂਆਂ ਨੂੰ ਵੀ, ਕਲੇਰ ਸਾਹਿਬ ਨੂੰ ਧਮਕੀ ਆਉਂਦੀ ਹੈ, ਸਾਰਾ ਉਹੀ ਰੂਪ ਹੈ।
ਹੂੰ
ਇਹ ਬਹੁਤ ਸਾਲ ਤੋਂ ਜਿੱਦਾਂ ਮੈਂ ਪੋਲੀਟੀਕਲ ਸਿਸਟਮ ਦੇ ਵਿੱਚ ਸੁਣਦਾ ਆਉਂਦੇ ਸੀ ਕਿ ਏਜੰਸੀਆਂ ਦੇ ਬੰਦੇ, ਏਜੰਸੀਆਂ ਦੇ ਬੰਦੇ।
ਹੂੰ
ਜੇ ਕਿਸੇ ਨੇ ਪੰਜਾਬੀ 'ਚ ਏਜੰਸੀ ਦਾ ਬੰਦਾ ਦੇਖਣਾ ਨਾ ਕਿ ਕਿਹੋ ਜਿਹਾ ਹੁੰਦਾ, ਤਾਂ ਉਹ ਜਤਿੰਦਰ ਸਿੰਘ ਭੰਗੂ ਨੂੰ ਦੇਖ ਲਵੇ।
ਹੂੰ
ਹੁਣ ਤਾਂ ਵੈਸੇ ਐਕਸਪੋਜ਼ ਹੋ ਗਿਆ, ਕਿਉਂਕਿ ਏਜੰਸੀਆਂ ਦੇ ਬੰਦੇ ਜਦੋਂ ਐਕਸਪੋਜ਼ ਹੋ ਜਾਣ ਫਿਰ ਉਹਨਾਂ ਨੂੰ ਉਹਦੇ ਕੰਮ ਤੇ ਨਹੀਂ ਰਹਿੰਦੇ।
ਹੂੰ ਹੂੰ
ਹੁਣ ਉਹ ਐਕਸਪੋਜ਼ ਹੋ ਗਿਆ, ਮਤਲਬ ਉਹ ਪਤਾ ਨਹੀਂ ਕੀ ਉਹਦੇ ਦਿਮਾਗ 'ਚ ਆਇਆ। ਵੈਸੇ ਤਾਂ ਉਹ ਐਂ ਦੱਸਦੇ ਨੇ ਵੀ ਆਈ ਜੀ ਰੈਂਕ ਤੇ ਆ, ਵੀ ਏਜੰਸੀਆਂ ਦਾ ਜਿਹੜਾ ਰੈਂਕ ਹੁੰਦੇ ਨੇ ਉਹ 'ਚ ਆਈ ਜੀ ਰੈਂਕ ਤੇ ਆ ਕਹਿੰਦੇ ਉਹ।
ਅੱਛਾ।
ਮੰਡੀ ਬੋਰਡ ਦਾ ਚੀਫ ਆ ਵੈਸੇ ਉਹ, ਉਹ ਇੱਧਰ ਆ ਪੰਜਾਬ 'ਚ, ਏਜੰਸੀਆਂ 'ਚੋਂ ਆਈ ਜੀ ਰੈਂਕ ਤੇ ਆ ਕਹਿੰਦੇ ਜਿਹੜਾ ਜਤਿੰਦਰ ਭੰਗੂ ਆ, ਜਿੰਨਾ ਕੁ ਸਾਨੂੰ ਜਾਣਕਾਰੀ ਮਿਲੀ ਆ।
ਹਾਂ। ਹੂੰ ਹੂੰ
ਸੋ ਇਹ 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 ਬੰਦੇ ਮਤਲਬ ਹੁਣ ਪੰਜਾਬ ਨੂੰ ਕੀ ਦੱਸ, ਇੱਕ ਪਾਸੇ ਤਾਂ ਉਹ ਕਹਿੰਦਾ ਮੈਂ ਅੰਮ੍ਰਿਤਪਾਲ ਦੀ ਸਪੋਰਟ ਕਰਦਾ, ਜਿਹਨੇ ਐਨ ਐਸ ਏ ਲਾਇਆ ਅੰਮ੍ਰਿਤਪਾਲ ਤੇ ਕਹਿੰਦਾ ਮੈਂ ਉਹਦੀ ਵੀ ਸਪੋਰਟ ਕਰਦਾ। ਇਹ ਕਿਹੋ ਜਿਹਾ ਸਪੋਰਟਰ ਹੈ ਵੀ ਮੈਂ ਸ਼ੁਕਲਾ ਸਾਹਿਬ ਤੁਹਾਡਾ ਸਪੋਰਟਰ ਹਾਂ ਕਿ ਮੈਂ ਤਾਂ ਜੀ ਸ਼ੁਕਲਾ ਸਾਹਿਬ ਮੇਰਾ ਭਰਾ ਨੇ, ਮੈਂ ਤੁਹਾਡਾ ਸਪੋਰਟਰ ਹਾਂ, ਕਿਸੇ ਵਿਚਾਰਧਾਰਾ ਦੇ ਹੋ, ਇੱਕ ਬੰਦਾ ਤੁਹਾਡੇ ਤੇ ਪਰਚਾ ਕਰਦੇ, ਮੈਂ ਕਹਾਂ ਵੀ ਆਪ ਹੀ ਬੰਦਾ ਮੈਂ ਇਹਦੀ ਵੀ ਸਪੋਰਟ ਕਰਦਾ, ਫਿਰ ਮੈਂ ਉਹਦਾ ਕਿ ਤੇਰਾ, ਉਹ ਕਿਸੇ ਦਾ ਨਹੀਂ ਹੈ।
ਬਿਲਕੁਲ। ਹੂੰ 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 ਹੂੰ
ਉਹ ਜਿਹੜਾ ਤੁਹਾਨੂੰ ਦੱਸਿਆ ਵੀ ਉਹ ਰੈਂਕ ਆਈ ਜੀ ਉਹਦਾ ਦਾ ਉਹ।
ਅੱਛਾ ਬ- ਝਿੰਜਰ ਸਾਹਿਬ, ਸ- ਮੇਰਾ ਲਾਸਟ ਸਵਾਲ ਹੈ, ਅਕਾਲੀ ਦਲ ਦਾ ਰਿਵਾਈਵਲ ਕਿਵੇਂ ਆ? ਕੋਈ ਬਲੂ ਪ੍ਰਿੰਟ ਤਿਆਰ ਕੀਤਾ? ਸੁਖਬੀਰ ਜੀ ਨਾਲ ਕੋਈ ਗੱਲ ਹੁੰਦੀ ਹੈ ਕਿ ਆਖਰ ਲੋਕਾਂ ਨੂੰ ਜੋੜਿਆ ਕਿਵੇਂ ਜਾਵੇ ਨਾਲ, ਪੰਥਕ ਏਜੰਡਾ ਕੀ ਹੈ ਤੁਹਾਡਾ? ਬਹੁਤ ਸਾਰੀਆਂ ਚੀਜ਼ਾਂ ਨੇ, ਕਿਉਂਕਿ ਅ, ਮੁੱਕਦੀ ਗੱਲ ਤਾਂ ਵੋਟਾਂ ਤੇ ਆ ਜਾਂਦੀ ਹੈ, ਨੰਬਰ ਸੀਟਾਂ ਦੇ ਨੰਬਰ ਤੇ ਆ ਕੇ ਮੁੱਕ ਜਾਂਦੀ ਹੈ। ਅਗਰ ਤੁਸੀਂ ਸਿਆਸੀ ਤੌਰ ਤੇ ਸਿਆਸੀ ਲੜਾਈ ਲੜਨਾ ਚਾਹੁੰਦੇ ਹੋ ਤਾਂ ਅਕਾਲੀ ਦਲ ਹੁਣ ਰਿਵਾਈਵ ਕਿਵੇਂ ਕਰੇਗਾ?
ਮੈਨੂੰ ਲੱਗਦਾ ਕਿ ਅਕਾਲੀ ਦਲ ਦਾ ਹੁਣ ਨਵਾਂ ਢਾਂਚਾ ਜਲਦੀ ਬਣ ਜਾਏਗਾ ਜਲਦੀ, ਕਿਉਂਕਿ ਆ ਜਥੇਬੰਦਕ ਚੋਣਾਂ ਦੀਆਂ ਡੇਟਾਂ ਤਾਂ ਰੱਖੀਆਂ ਹੋਈਆਂ ਨੇ, ਡੈਲੀਗੇਟ ਇੱਕ ਹਫ਼ਤੇ 'ਚ ਚਾਰ ਪੰਜ ਦਿਨ 'ਚ ਬਣ ਜਾਣੇ ਨੇ।
ਹੂੰ ਹੂੰ ਹੂੰ
ਉਹ ਤੋਂ ਬਾਅਦ ਪ੍ਰਧਾਨ ਦੀ ਤੇ ਹੋਰ ਪ੍ਰਧਾਨ ਦੀ ਚੋਣ ਹੋਣੀ ਆ ਮੇਨ ਤਾਂ, ਉਹ ਤੋਂ ਬਾਅਦ ਬਾਕੀ ਜਿਹੜਾ ਵਿਸਤਾਰ ਹੈ ਫਿਰ ਪ੍ਰਧਾਨ ਸਾਹਿਬ ਨੇ ਕਰਨਾ ਹੁੰਦਾ।
ਹੂੰ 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 ਹੂੰ
ਉਹ ਕੋਈ ਵੀ ਪ੍ਰਧਾਨ ਬਣਦਾ ਡੈਲੀਗੇਟ ਦੇ ਆਧਾਰ ਤੇ ਕੋਈ ਬਣ ਸਕਦਾ ਪ੍ਰਧਾਨ, ਜਿਹੜਾ ਵੀ ਪ੍ਰਧਾਨ ਬਣੇਗਾ ਨਵੀਂ ਟੀਮ ਬਣੇਗੀ। ਮੈਂ ਸਮਝਦਾ ਕਿ ਪੰਜਾਬ ਦੇ ਲੋਕ ਨੇ ਜਿਹੜੇ ਗਰਾਊਂਡ ਤੇ, ਸੋਸ਼ਲ ਮੀਡੀਆ ਵਾਲੇ ਨਹੀਂ, ਸੋਸ਼ਲ ਮੀਡੀਆ ਵਾਲੇ ਤਾਂ ਉਹ ਨੇ ਜਿਹੜੇ ਮਤਲਬ ਇੱਕ ਨਫ਼ਰਤ ਨਾਲ ਭਰੀ ਹੋਈ ਟੀਮ ਹੈ ਜਿਹਨੂੰ ਕੋਈ ਨਹੀਂ ਸਮਝਾ ਸਕਦਾ, ਜਿਹੜੀ ਅਕਾਲੀ ਦਲ ਦੇ ਖਿਲਾਫ ਉਹ ਤਾਂ ਖਿਲਾਫ ਹੀ ਹੈ।
ਹੂੰ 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 ਹੂੰ
ਆਮ ਜਿਹੜੇ ਲੋਕ ਨੇ, ਕਾਰੋਬਾਰ ਕਰਨ ਵਾਲੇ ਨੇ, ਜਿਹੜੇ ਕੋਈ ਥੱਲੇ ਦਿਹਾੜੀ ਦੱਪਾ ਕਰਨ ਵਾਲੇ ਨੇ, ਉਹਨਾਂ ਸਾਰਿਆਂ ਨੂੰ ਪਤਾ ਕਿ ਜੇ ਪੰਜਾਬ ਦਾ ਕਿਸੇ ਨੇ ਸਮਾਰਿਆ ਤਾਂ ਉਹ ਅਕਾਲੀ ਦਲ ਨੇ ਸਮਾਰਿਆ।
ਹੂੰ ਹੂੰ
ਅਸੀਂ ਘਰ ਘਰ ਨੌਕਰੀ, ਕਰਜ਼ਾ ਕੁਰਕੀ ਖਤਮ, ਗੁਟਕਾ ਸਾਹਿਬ ਹੱਥ 'ਚ ਫੜ ਕੇ ਖਾਣ ਵਾਲੇ ਸਹੁੰ ਵਾਲੇ ਵੀ ਦੇਖ ਲਏ, ਅਸੀਂ ਆਹ ਬਦਲਾਅ ਵਾਲੇ ਵੀ ਦੇਖ ਲਏ।
ਹੂੰ
ਇਹੋ ਜਿਹਾ ਬਦਲਾਅ ਆਇਆ ਪੰਜਾਬ ਦੇ ਵਿੱਚ, ਦੇਖੋ ਕਿੰਨੀ ਅੱਖਾਂ 'ਚ ਧੂੜ ਪੱਟ ਰਹੇ ਨੇ।
ਹੂੰ
ਸ਼ੁਕਲਾ ਸਾਹਿਬ, ਬਦਲਾਅ ਇਹ ਆਇਆ, ਇਹ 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 ਪੰਜਾਬ ਦੇ ਮਤਲਬ ਹਾਲਾਤ ਅੱਜ ਪੰਜਾਬ ਦੇ ਰੋਣਾ ਵੀ ਆਉਂਦਾ ਤੇ ਹਾਸਾ ਵੀ ਆਉਂਦਾ ਕਿ ਆਪਣੀ ਪੈਰ ਤੇ ਕੁਹਾੜਾ ਤਾਂ ਆਪ ਹੀ ਮਾਰਿਆ ਨਾ, ਮੈਂਸ ਵੇਚ ਕੇ ਖੱਚਰ ਦਾ ਭਾਅ ਆਪ ਹੀ ਬੰਨੀ ਆ।
ਹੂੰ ਹੂੰ ਹੂੰ
ਫਿਰ ਹੁਣ ਜਿੰਨਾ ਟਾਈਮ ਖੱਚਰ ਖੜੀ ਆ ਕਰੇ, ਇਹ ਲਿੱਦ ਤਾਂ ਭਾਈ ਚੱਕਣੀ ਪਊਗੀ ਹੁਣ।
ਹੂੰ
ਪਰ ਆਹ ਬੇਨਤੀ ਆ ਕਿ ਲਿੱਦ ਤਾਂ ਹੁਣ ਔਖੀ ਸੌਖੀ ਚੱਕ ਲਾਂਗੇ, ਪਰ ਅੱਗੇ ਪੰਜਾਬ ਨੂੰ ਸਮਾਰ ਲਓ, ਨਹੀਂ ਪੰਜਾਬ ਦਾ ਇੰਨਾ ਨੁਕਸਾਨ ਕਰਕੇ ਜਾਣਗੇ ਜਿਹਦੀ ਭਰਪਾਈ ਕਰਨ ਲਈ ਬਹੁਤ ਲੰਬਾ ਸਮਾਂ ਲੱਗੇਗਾ।
ਹੂੰ ਠੀਕ ਹੈ, ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਤਾਂ ਯੂਥ ਅਕਾਲੀ ਦਲ ਪੰਜਾਬ ਦੇ ਪ੍ਰਧਾਨ ਸਰਬਜੀਤ ਝਿੰਜਰ ਖਾਸ ਤੌਰ ਤੇ ਜੁੜੇ ਹੋਏ ਸੀ। ਬਹੁਤ ਸਾਰੀਆਂ ਜਿਹੜੀਆਂ ਤਕਰੀਰਾਂ ਨੇ ਕੀਤੀਆਂ ਗਈਆਂ ਨੇ, ਆਖਰ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਮੁੜ ਰਿਵਾਈਵਲ ਕਿਵੇਂ ਹੋਊਗਾ, ਉਸ ਤੇ ਗੱਲਬਾਤ ਹੋਈ ਆ। ਪੰਥਕ ਏਜੰਡੇ ਅਕਾਲੀ ਦਲ ਦੇ ਕੀ ਨੇ, ਅਗਲਾ ਪ੍ਰਧਾਨ ਅਕਾਲੀ ਦਲ ਦਾ ਕਿਵੇਂ ਚੁਣਿਆ ਜਾਣਾ ਹੈ ਤੇ ਕਦੋਂ ਚੁਣਿਆ ਜਾਣਾ ਹੈ, ਖਾਸ ਤੌਰ ਤੇ ਪੰਜਾਬ ਦੀ ਵਿਗੜਦੀ ਲਾਅ ਐਂਡ ਆਰਡਰ ਸਥਿਤੀ ਤੇ ਚਿੰਤਾ ਜ਼ਾਹਿਰ ਕੀਤੀ ਜਾ ਰਹੀ ਹੈ। ਲਗਾਤਾਰ ਵਾਪਸ ਹੋ ਰਹੀਆਂ ਸਿਕਿਉਰਟੀਆਂ ਤੇ ਗੱਲਬਾਤ ਕੀਤੀ ਗਈ ਹੈ। ਖਾਸ ਤੌਰ ਤੇ ਸੁਧਾਰ ਲਹਿਰ ਦੇ ਲੀਡਰਾਂ ਤੇ ਤਨਕੀਦ ਹੈ ਕਿ ਆਖਰ ਉਹਨਾਂ ਦਾ ਏਜੰਡਾ ਕੀ ਹੈ। ਮਨਪ੍ਰੀਤ ਇਆਲੀ ਤੇ ਵੱਡੇ ਹਮਲੇ ਕੀਤੇ ਗਏ ਨੇ ਸ਼ਬਦੀ, ਕਹਿੰਦੇ ਪਾਰਟੀ ਚੋਂ ਕੱਢ ਦੇਣਾ ਚਾਹੀਦਾ ਹੈ। ਮਨਪ੍ਰੀਤ ਇਆਲੀ ਤੇ ਉਹਨਾਂ ਦੇ ਸਾਥੀ ਮੁੱਖ ਮੰਤਰੀ ਬਣਨ ਦਾ ਸੁਪਨਾ ਦੇਖ ਰਹੇ ਨੇ। ਕੈਮਰਾ ਪਰਸਨ ਹੈਪੀ ਨਾਲ ਗਗਨ ਸ਼ੁਕਲਾ, Daily Post Punjabi.